ਕੋਈ ਵੀ ਗੱਲ ਜਦੋਂ ਤੁਹਾਡੇ ਖਿਲਾਫ ਜਾਂਦੀ ਹੋਵੇ, ਉਹਨੂੰ ਤੁਸੀਂ ਸਾਜ਼ਿਸ਼ ਦਾ ਨਾਂ ਦੇ ਦਿੰਦੇ ਹੋ। kejriwal ਤੁਸੀਂ ਦੇਖੋ, ਸਾਲ-ਸਾਲ ਹੋ ਗਿਆ, ਸੁਪਰੀਮ ਕੋਰਟ ਤੱਕ ਜ਼ਮਾਨਤਾਂ ਨਹੀਂ ਮਿਲੀਆਂ। ਉਹ ਕਹਿੰਦੇ ਗੱਲੇ ਕੋਈ ਹੈ ਨਹੀਂ ਜੀ, ਸਾਜ਼ਿਸ਼ ਆ। ਅੰਮ੍ਰਿਤਪਾਲ ਦਾ ਉਹ ਭਰਾ, ਤੁਸੀਂ ਕਹੋ ਵੀ ਇਹਦੀ ਉੱਚ ਪੱਧਰੀ ਜਾਂਚ ਕਰੋ, ਮਤਲਬ ਐਡਾ ਹਨੇਰਗਰਦੀ ਥੋੜੋ ਆ। ਦੀਪ ਸਿੱਧੂ ਆ, ਉਹਦੀ ਐਕਸੀਡੈਂਟ ਰਾਹੀਂ ਮੌਤ ਹੋਈ, ਮੰਦਭਾਗੀ ਮੌਤ ਸੀ, ਨੌਜਵਾਨ ਮੁੰਡਾ ਸੀ। ਉਹਨੂੰ ਸ਼ਹੀਦ ਕਰਾਰ ਦੇਣ ਤੇ ਤਾਂ ਪੂਰਾ ਜ਼ੋਰ ਲਾਤਾ, ਪਰ ਉਹ ਐਕਸੀਡੈਂਟ ਦੀ ਜਾਂਚ ਦੀ ਮੰਗ ਕੋਈ ਨਹੀਂ ਕਰਦਾ। ਹੁਣ ਅਕਾਲੀ ਦਲ ਆ, ਰੌਲੇ ਕੀ ਨੇ? ਕਹਿੰਦੇ ਭਾਜਪਾ ਦੀ ਸਾਜ਼ਿਸ਼ ਆ। ਅੰਮ੍ਰਿਤਪਾਲ ਦਾ ਇਹ ਭਰਾ, ਇਹਦੇ ਬਾਰੇ ਸਵਾਲ ਇਹ ਹੈ ਵੀ ਇਹਨੇ ਅੰਮ੍ਰਿਤਧਾਰੀ ਇਹ ਨਹੀਂ ਹੈ। ਹੁਣ ਇਹ ਤੱਥ ਕੀ ਆ? ਅਗਲੇ ਫੋਟੋਆਂ ਦਿਖਾ ਦਿੰਦੇ ਨੇ ਵੀ ਇਹਨਾਂ ਫੋਟੋਆਂ 'ਚ ਜੀ ਕਿਰਪਾਨ ਪਾਈ ਹੋਈ ਆ, ਇਹਨਾਂ ਫੋਟੋਆਂ 'ਚ ਨਹੀਂ ਪਾਈ ਹੋਈ। ਜੇ ਤਾਂ ਉਹ ਅੰਮ੍ਰਿਤਧਾਰੀ ਆ, ਫੇਰ ਤਾਂ ਮਤਲਬ ਉਹਦੇ ਵਿੱਚ ਇਹ ਪਿਆ ਵੀ ਨਸ਼ਾ ਛੱਡਣਾ ਪੈਣਾ, ਜਾਂ ਫਿਰ ਉਹਨੇ ਇਹਦੀ ਉਲੰਘਣਾ ਕੀਤੀ ਹੈ। ਦੂਜੇ ਉਹਦੇ ਪਿਤਾ ਜੀ ਇਹ ਕਹਿੰਦੇ ਨੇ ਵੀ ਦੁਪਹਿਰੇ ਸਾਡੇ ਕੋਲੋਂ ਗਿਆ ਉਹ, ਰਈਏ ਤੱਕ ਜਾਣਾ ਸੀ ਉਹਨੇ। ਜੇ ਦੁਪਹਿਰੇ ਗਿਆ, ਰਈਏ ਤੱਕ ਜਾਣਾ ਸੀ, ਤਾਂ ਫਿਲੌਰ ਕਿਵੇਂ ਪਹੁੰਚ ਗਿਆ? ਜਾਂ ਤਾਂ ਉਹ ਇਹ ਕਹਿਣ ਵੀ ਪੁਲਿਸ ਨੇ ਉਹ ਅਗਵਾ ਕੀਤਾ ਜੀ, ਲਿਜਾ ਕੇ ਉੱਥੇ ਆਹ ਸਾਰਾ ਸਾਜ਼ਿਸ਼ ਪੂਰੀ ਕੀਤੀ। ਫਿਰ ਪੁੱਛਿਆ ਵੀ ਉਹਦੇ ਨਾਲ ਆ ਮੁੰਡਾ ਇੱਕ, ਦੱਸੋ ਤੁਸੀਂ ਉਹਨੂੰ ਜਾਣਦੇ ਹੋ? ਕਹਿੰਦੇ ਨਾ ਜੀ, ਅਸੀਂ ਨਹੀਂ ਜਾਣਦੇ। ਮਤਲਬ ਉਸ ਦੀ ਉੱਚ ਪੱਧਰੀ ਜਾਂਚ ਦੀ ਮੰਗ ਕਰਨ ਦੀ ਥਾਂ, ਜਾਂ ਜੇ ਉਹ ਨਸ਼ੇ ਨਹੀਂ ਕਰਦਾ, ਅਲੱਗ ਦਾ ਡੋਪ ਟੈਸਟ ਕਰਾਓ ਜੀ, ਫਿਰ ਮਸਲਾ ਸੁਲਝੂ ਕਿਵੇਂ? ਮੇਰਾ ਸਵਾਲ ਇਹ। ਪੁਲਿਸ ਨੂੰ ਤਾਂ ਪਤਾ ਲੱਗ ਗਿਆ ਸੀ ਵੀ ਅੰਮ੍ਰਿਤਪਾਲ ਸਿੰਘ ਦਾ ਭਰਾ, ਉਹਨਾਂ ਨੇ ਬਚਾ ਰੱਖਿਆ, ਪ੍ਰੈਸ ਕਾਨਫਰੰਸ ਦੇ ਵਿੱਚ ਨਹੀਂ ਦੱਸਿਆ, ਹਾਲਾਂਕਿ ਸਾਰਿਆਂ ਨੂੰ ਪਤਾ ਸੀ। ਐਸਐਸਪੀ ਨੇ ਕਿਹਾ ਵੀ ਜਾਂਚ ਕਰ ਰਹੇ ਹਾਂ। ਇੱਕ ਮੈਂ ਵੀਡੀਓ ਦੇਖੀ, ਉਹ ਕਹਿੰਦੇ ਨਵਾਂ ਸ਼ਹਿਰ ਪੁਲਿਸ ਕੀ ਕਰਨ ਗਈ ਸੀ ਜੀ? ਉਹਨਾਂ ਨੇ ਐਫ ਆਈ ਆਰ 'ਚ ਲਿਖਿਆ ਵੀ ਅਸੀਂ ਨਵਾਂ ਸ਼ਹਿਰ ਅੱਡੇ ਤੋਂ ਆ ਰਹੇ ਸੀ, ਉਹ ਫਿਲੌਰ ਦਾ ਹਿੱਸਾ। ਮਤਲਬ ਫੇਰ ਪੁਲਿਸ ਨੇ ਇਹ ਨਹੀਂ ਕਿਹਾ ਵੀ ਉਹ ਨਸ਼ੇ ਵੇਚਦਾ, ਉਹਨਾਂ ਨੇ ਕਿਹਾ ਚਾਰ ਗ੍ਰਾਮ ਫੜੀ ਗਈ ਆ। ਆਪਾਂ ਨੂੰ ਦੇਖਣ ਨੂੰ ਲੱਗਦਾ ਵੀ ਚਾਰ ਗ੍ਰਾਮ ਕੀ ਹੁੰਦੀ ਆ ਯਾਰ, ਇਹ ਤਾਂ ਕੋਈ ਗੱਲ ਹੀ ਨਹੀਂ ਹੁੰਦੀ। ਚਾਰ ਗ੍ਰਾਮ ਦੀਆਂ ਚਾਲੀ ਖੁਰਾਕਾਂ ਬਣਦੀਆਂ ਨੇ। ਮੈਂ ਕਹਿੰਦਾ ਜੇ ਅੰਮ੍ਰਿਤਪਾਲ ਦੇ ਪਿਤਾ ਨੂੰ ਭਰੋਸਾ ਇੰਨਾ ਸੀ, ਉਹ ਕਹਿ ਸਕਦਾ ਵੀ ਸਾਡਾ ਬੇਟਾ ਨਹੀਂ ਸੀ ਜੇ ਇਹੋ ਜਿਹਾ, ਹੋ ਸਕਦਾ ਜਿਹੜਾ ਉਹਦੇ ਨਾਲ ਹੋਵੇ, ਉਹਦੇ ਕੋਲੇ ਹੋਵੇ, ਜਾਂ ਉਹਦੇ ਕੋਲੋਂ ਫੜਿਆ ਗਿਆ ਹੋਵੇ, ਸਾਨੂੰ ਬਦਨਾਮ ਕਰਨ ਲਈ ਪਾਇਆ ਜਾ ਰਿਹਾ। ਠੀਕ ਆ, ਅਗਲਾ ਕਹਿੰਦਾ ਵੀ ਇਹ ਖਾਂਦਾ ਉਨੀ ਉਹ ਫੜਿਆ ਗਿਆ, ਉਹੀ ਕੇਸ ਬਣਾਇਆ। ਇਹ ਤੋਂ ਰਿਮਾਂਡ ਦੀ ਤਾਂ ਲੋੜ ਉਹਦੀ ਸੀ ਨਾ ਜਿਹਤੋਂ ਖਰੀਦਿਆ ਸੀ। ਪੁਲਿਸ ਉਹਦਾ ਰਿਮਾਂਡ ਕਿਉਂ ਨਹੀਂ ਮੰਗਦੀ? ਜੇ ਉਹਦੇ ਭਰਾ ਨੇ ਨਸ਼ਾ ਕੀਤਾ, ਠੀਕ ਹੈ, ਇਹਦਾ ਇੱਕ ਮਾੜਾ ਅਸਰ ਤਾਂ ਪੈਂਦਾ। ਅਗਲਾ ਕਹਿੰਦਾ ਦੀਵੇ ਥੱਲੇ ਹਨੇਰਾ। ਜੇ ਉਹਨੇ ਅੰਮ੍ਰਿਤ ਨਹੀਂ ਛਕਿਆ, ਇਹਦਾ ਵੀ ਮਾੜਾ ਅਸਰ ਪੈਂਦਾ। ਇਹਦੇ ਗੱਲ ਕਰਕੇ ਤੁਸੀਂ ਅੰਮ੍ਰਿਤਪਾਲ ਦੀ ਜਿਹੜੀ ਸਿਆਸਤ ਆ ਉਹਨੂੰ ਰੱਦ ਨਹੀਂ ਕਰ ਸਕਦੇ। ਉਹਦੀ ਸਿਆਸਤ ਆ ਜਿਹੜਾ, ਉਹਦਾ ਸਿਆਸੀ ਵਿਰੋਧ ਕਰੋ। ਇਹ ਚੋਂ ਇੱਕ ਗੱਲ ਨਿਕਲਦੀ ਆ ਵੀ ਜਿਹੜਾ ਐਡਾ ਵੱਡਾ ਸੀ ਰੌਲਾ, ਨਸ਼ੇੜੀਆਂ ਦੇ ਨਸ਼ੇ ਛਡਾਤੇ, ਇੰਨੀ ਅੰਮ੍ਰਿਤ ਛਕਾਤੇ, ਉਹ ਮੁਹਿੰਮ ਦਾ ਤੁਹਾਨੂੰ ਅਸਰ ਕਿਤੇ ਦਿਖਾਈ ਦੇ ਰਿਹਾ?
ਪੰਜਾਬ ਦੀ ਸਿਆਸਤ ਜਿੱਥੇ ਸਰਗਰਮ ਹੈ, ਉੱਥੇ ਕਿਹੜੀ ਪਾਰਟੀ ਦੇ ਕਿਹੜੇ ਸਟੈਂਡ ਨੇ, ਇੱਕ ਪਾਸੇ ਇਹ ਚਰਚਾਵਾਂ ਨੇ ਔਰ ਸਿਆਸਤ ਮੁੱਦਿਆਂ ਦੀ ਹੋ ਰਹੀ ਹੈ ਕਿ ਨਹੀਂ ਹੋ ਰਹੀ, ਖਲਾਅ ਕਿੰਨਾ ਹੈ ਔਰ ਉਸ ਖਲਾਅ ਦੀ ਪੋਲਿਟਿਕਸ ਦੇ ਅੰਦਰ ਕੀ ਕੁਝ ਹੋ ਰਿਹਾ। ਖਾਸ ਕਰਕੇ ਦੋ ਮੁੱਦੇ ਅਹਿਮ ਨੇ ਜਿਸ ਦੇ ਉੱਤੇ ਅਸੀਂ ਅੱਜ ਗੱਲਬਾਤ ਕਰਨੀ ਹੈ। ਇੱਕ ਮੁੱਖ ਮੰਤਰੀ ਦਾ ਬਿਆਨ ਜੋ ਕਿ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਸਵਾਲ ਦੇ ਰੂਪ 'ਚ ਪੁੱਛਿਆ ਗਿਆ, ਉਸ ਦਾ ਜਵਾਬ ਉਹਨਾਂ ਨੇ ਕੀ ਦਿੱਤਾ ਕਿ ਮਾਮਲਾ ਅਦਾਲਤ ਵਿੱਚ ਵਿਚਾਰ ਅਧੀਨ ਹੈ, ਇਸ ਕਰਕੇ ਉਹਨਾਂ ਨੇ ਉਸ ਤੋਂ ਬਾਅਦ ਟਿੱਪਣੀ ਨਹੀਂ ਕੀਤੀ। ਉਹ ਐਸ ਵਾਈ ਐਲ ਦੇ ਮੁੱਦੇ ਤੇ ਸੀ ਕਿ ਹਰਿਆਣੇ ਦੀ ਚੋਣ ਆਉਂਦਿਆਂ ਹੀ ਪੰਜਾਬ ਸਰਕਾਰ ਦੀ ਜਾਂ aam aadmi party ਦੀ ਪੋਲਿਟਿਕਸ ਬਦਲਣ ਲੱਗੀ ਹੈ। ਪਹਿਲਾਂ ਇੰਡੀਆ ਗੱਠਜੋੜ ਦੇ ਨਾਲ ਚੱਲਣਾ, ਫਿਰ ਤੋੜ ਵਿਛੋੜਾ ਕਰਕੇ ਆਪਣੀ ਇੱਕ ਨਵੀਂ ਲਕੀਰ ਖਿੱਚਣ ਦੀ ਕੋਸ਼ਿਸ਼, ਉਸ ਵਿੱਚ ਦਮ ਕਿੰਨਾ ਉਸ ਲਕੀਰ 'ਚ, ਇਸ ਤੇ ਗੱਲ ਕਰਾਂਗੇ। ਇੱਕ ਗੱਲ MP Amritpal singh ਦੇ ਭਰਾ ਲਵਪ੍ਰੀਤ ਸਿੰਘ, harpreet ਸਿੰਘ ਹੈਪੀ ਤੇ ਲਵਪ੍ਰੀਤ, ਜਿਹੜੇ ਦੋਨਾਂ ਦੀ ਗ੍ਰਿਫਤਾਰੀ ਹੋਈ, ਉਸ ਦੇ ਵਿੱਚੋਂ ਹੈਪੀ ਨਾਮ ਦਾ ਜਿਹੜਾ ਭਰਾ ਹੈ ਅੰਮ੍ਰਿਤਪਾਲ ਸਿੰਘ ਦਾ, ਉਸ ਨੂੰ ਲੈ ਕੇ ਜਿਹੜਾ ਰਿਮਾਂਡ ਮੰਗਣ ਦੀ ਕੋਸ਼ਿਸ਼ ਕੀਤੀ ਗਈ, ਜਾਂ ਉਸ ਪੂਰੇ ਮਾਮਲੇ ਦੇ ਉੱਤੇ ਸੱਚਾਈ ਕੀ ਹੈ, ਪੁਲਿਸ ਕੀ ਕਹਿ ਰਹੀ ਹੈ ਐਫ ਆਈ ਆਰ ਦੇ ਵਿੱਚ ਔਰ ਪਰਿਵਾਰ ਕੀ ਕਹਿੰਦਾ ਔਰ ਉਸ ਦੇ ਪਿੱਛੇ ਖੜੀ ਪੋਲਿਟਿਕਸ ਕੀ ਕਹਿੰਦੀ ਹੈ, ਉਸ ਤੋਂ ਵੀ ਪਰਦਾ ਚੁੱਕਣ ਦੀ ਕੋਸ਼ਿਸ਼ ਕਰਾਂਗੇ। ਇਸ ਮਸਲੇ ਤੇ ਬੇਬਾਕੀ ਨਾਲ ਬੋਲਣਗੇ ਮੇਰੇ ਨਾਲ ਨੇ ਮਾਲਵਿੰਦਰ ਸਿੰਘ ਮਾਲੀ ਜੀ। ਅਸੀਂ ਇਹਨਾਂ ਦੋਵਾਂ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਮਾਲੀ ਸਾਹਿਬ, ਪਹਿਲਾਂ ਆਪਾਂ ਇਸੇ ਮੁੱਦੇ ਤੇ ਚਰਚਾ ਕਰ ਲਈਏ, ਕਿਉਂਕਿ ਗਿਆਰਾਂ ਜੁਲਾਈ ਨੂੰ ਜਿਹੜਾ ਆ ਅਰੈਸਟ ਹੁੰਦੀ ਆ ਫਿਲੌਰ ਹਾਈਵੇ ਦੇ ਉੱਤੋਂ, ਉਹ ਜਿਹੜੀ ਸਾਰੀ ਗੱਲਬਾਤ ਸਾਹਮਣੇ ਹੁਣ ਤੱਕ ਨਜ਼ਰ ਆਈ ਤਿੰਨਾਂ ਚਾਰਾਂ ਦਿਨਾਂ 'ਚ, ਫਿਰ ਪੁਲਿਸ ਨੂੰ ਲੱਗਿਆ ਕਿ ਹੁਣ ਰਿਮਾਂਡ ਦੀ ਵੀ ਜ਼ਰੂਰਤ ਹੈ, ਤਹਿ ਤੱਕ ਜਾਣਾ ਹੈ ਜੀ, ਕੌਣ ਵੇਚਦਾ, ਕੌਣ ਫੜਿਆ ਗਿਆ, ਕੀ ਉਹ ਪੋਜ਼ਿਟਿਵ ਆਏ ਡੋਪ ਟੈਸਟ, ਇਹ ਸਾਰੇ ਮਸਲੇ ਦੇ ਵਿੱਚ ਸਿਆਸਤ ਬੜੀ ਹੋ ਗਈ ਹੁਣ ਤੱਕ। ਤੁਸੀਂ ਇਹ ਚਾਰ ਪੰਜ ਦਿਨਾਂ ਦੀ ਸਾਰੀ ਹੋਈ ਡਿਸਕਸ਼ਨ ਦੇ ਵਿੱਚੋਂ ਕਿਹੜੀ ਚੀਜ਼ ਨੂੰ ਠੀਕ ਮੰਨਿਆ ਤੇ ਕਿਹੜੀ ਤੁਹਾਨੂੰ ਲੱਗਦੀ ਹੈ ਕਿ ਤਨਰੀ ਕਿਰੀ ਝੂਠ ਲੱਗਦੀ ਹੈ?
ਦੇਖੋ, ਇੱਕ ਤਾਂ ਇਹ ਰਿਵਾਜ ਬਣ ਗਿਆ, ਮਤਲਬ ਕੋਈ ਵੀ ਗੱਲ ਜਦੋਂ ਤੁਹਾਡੇ ਖਿਲਾਫ ਜਾਂਦੀ ਹੋਵੇ ਉਹਨੂੰ ਤੁਸੀਂ ਸਾਜ਼ਿਸ਼ ਦਾ ਨਾਂ ਦੇ ਦਿੰਦੇ ਹੋ। kejriwal ਤੁਸੀਂ ਦੇਖੋ, ਸਾਲ-ਸਾਲ ਹੋ ਗਿਆ, ਸੁਪਰੀਮ ਕੋਰਟ ਤੱਕ ਜ਼ਮਾਨਤਾਂ ਨਹੀਂ ਮਿਲੀਆਂ, ਉਹ ਕਹਿੰਦੇ ਗੱਲੇ ਕੋਈ ਹੈ ਨਹੀਂ ਜੀ, ਸਾਜ਼ਿਸ਼ ਆ। ਮਤਲਬ ਐਡਾ ਹਨੇਰਗਰਦੀ ਥੋੜ੍ਹੋ ਆ। ਮਤਲਬ ਤੁਸੀਂ ਕਿਸੇ ਦੀ ਵੀ ਗੱਲ ਲੈ ਲਓ, ਉਹ ਵੀ ਕਹਿੰਦੇ ਸਾਜ਼ਿਸ਼ ਆ। ਮਤਲਬ ਹੁਣ ਅੰਮ੍ਰਿਤਪਾਲ ਦਾ ਉਹ ਭਰਾ, ਤੁਸੀਂ ਕਹੋ ਵੀ ਇਹਦੀ ਉੱਚ ਪੱਧਰੀ ਜਾਂਚ ਕਰੋ।
ਜੀ,
ਦੀਪ ਸਿੱਧੂ ਆ, ਉਹਦੀ ਐਕਸੀਡੈਂਟ ਰਾਹੀਂ ਮੌਤ ਹੋਈ, ਮੰਦਭਾਗੀ ਮੌਤ ਸੀ, ਨੌਜਵਾਨ ਮੁੰਡਾ ਸੀ, ਉਹਨੂੰ ਸ਼ਹੀਦ ਕਰਾਰ ਦੇਣ ਤੇ ਤਾਂ ਪੂਰਾ ਜ਼ੋਰ ਲਾਤਾ, ਪਰ ਉਹ ਐਕਸੀਡੈਂਟ ਦੀ ਜਾਂਚ ਦੀ ਮੰਗ ਕੋਈ ਨਹੀਂ ਕਰਦਾ। ਇਸੇ ਤਰ੍ਹਾਂ ਜਦੋਂ ਵੀ ਕੋਈ ਵੀ ਸਵਾਲ ਤੁਹਾਡੇ ਸਾਹਮਣੇ ਆਉਂਦਾ, ਹੁਣ ਅਕਾਲੀ ਦਲ ਆ, ਰੌਲੇ ਕੀ ਨੇ, ਕਹਿੰਦੇ ਭਾਜਪਾ ਦੀ ਸਾਜ਼ਿਸ਼ ਆ। ਮਤਲਬ ਤੁਸੀਂ ਤੱਥਾਂ ਤੋਂ ਮੂੰਹ ਨਾ ਨਾ ਲੁਕਾਓ। ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਪਿਤਾ ਜੀ ਅੰਮ੍ਰਿਤਧਾਰੀ ਨੇ, ਜੋ ਮੈਂ ਦੇਖੇ ਨੇ ਉਹ ਸਾਰੇ ਕਾਸੇ ਦੇ ਵਿੱਚ। ਪਰ ਅੰਮ੍ਰਿਤਪਾਲ ਦਾ ਇਹ ਭਰਾ, ਇਹਦੇ ਬਾਰੇ ਸਵਾਲ ਇਹ ਹੈ ਵੀ ਇਹਨੇ ਅੰਮ੍ਰਿਤਧਾਰੀ ਇਹ ਨਹੀਂ ਹੈ। ਹੁਣ ਇਹ ਤੱਥ ਕੀ ਆ, ਅਗਲੇ ਫੋਟੋਆਂ ਦਿਖਾ ਦਿੰਦੇ ਨੇ ਵੀ ਇਹਨਾਂ ਫੋਟੋਆਂ 'ਚ ਜੀ ਕਿਰਪਾਨ ਪਾਈ ਹੋਈ ਆ, ਇਹਨਾਂ ਫੋਟੋਆਂ 'ਚ ਨਹੀਂ ਪਾਈ ਹੋਈ। ਦੇਖੋ, ਜੇ ਤਾਂ ਉਹ ਅੰਮ੍ਰਿਤਧਾਰੀ ਆ, ਫੇਰ ਤਾਂ ਮਤਲਬ ਉਹਦੇ ਵਿੱਚ ਇਹ ਪਿਆ ਵੀ ਨਸ਼ਾ ਛੱਡਣਾ ਪੈਣਾ, ਜਾਂ ਫਿਰ ਉਹਨੇ ਇਹਦੀ ਉਲੰਘਣਾ ਕੀਤੀ ਆ। ਦੂਜੇ ਉਹਦੇ ਪਿਤਾ ਜੀ ਇਹ ਕਹਿੰਦੇ ਨੇ ਵੀ ਦੁਪਹਿਰੇ ਸਾਡੇ ਕੋਲੋਂ ਗਿਆ ਉਹ, ਰਈਏ ਤੱਕ ਜਾਣਾ ਸੀ ਉਹਨੇ। ਜੇ ਦੁਪਹਿਰੇ ਗਿਆ, ਰਈਏ ਤੱਕ ਜਾਣਾ ਸੀ, ਤਾਂ ਫਿਲੌਰ ਕਿਵੇਂ ਪਹੁੰਚ ਗਿਆ? ਜਾਂ ਤਾਂ ਉਹ ਇਹ ਕਹਿਣ ਵੀ ਪੁਲਿਸ ਨੇ ਉਹ ਅਗਵਾ ਕੀਤਾ ਜੀ, ਲਿਜਾ ਕੇ ਉੱਥੇ ਆਹ ਸਾਰਾ ਸਾਜ਼ਿਸ਼ ਪੂਰੀ ਕੀਤੀ ਆ। ਫਿਰ ਪੁੱਛਿਆ ਵੀ ਉਹਦੇ ਨਾਲ ਆ ਮੁੰਡਾ ਇੱਕ, ਦੱਸੋ ਤੁਸੀਂ ਉਹਨੂੰ ਜਾਣਦੇ ਹੋ? ਕਹਿੰਦੇ ਨਾ ਜੀ, ਅਸੀਂ ਨਹੀਂ ਜਾਣਦੇ।
ਮਤਲਬ ਉਸ ਦੀ ਉੱਚ ਪੱਧਰੀ ਜਾਂਚ ਦੀ ਮੰਗ ਕਰਨ ਦੀ ਥਾਂ, ਜਾਂ ਜੇ ਉਹ ਨਸ਼ੇ ਨਹੀਂ ਕਰਦਾ, ਅਲੱਗ ਦਾ ਡੋਪ ਟੈਸਟ ਕਰਾਓ ਜੀ, ਬਾਰ-ਬਾਰ ਕਰਾਓ। ਜੇ ਇਹਨਾਂ ਇਹ ਤੇ ਭਰੋਸਾ ਨਹੀਂ, ਕਿਸੇ ਹੋਰ ਏਜੰਸੀ ਤੋਂ ਕਰਾਓ, ਪ੍ਰਾਈਵੇਟ ਤੋਂ, ਫਿਰ ਮਸਲਾ ਸੁਲਝੂ ਕਿਵੇਂ? ਮੇਰਾ ਸਵਾਲ ਇਹ ਹੈ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ, ਪੁਲਿਸ ਨੂੰ ਤਾਂ ਪਤਾ ਲੱਗ ਗਿਆ ਸੀ ਵੀ ਅੰਮ੍ਰਿਤਪਾਲ ਸਿੰਘ ਦਾ ਭਰਾ, ਉਹਨਾਂ ਨੇ ਬਚਾ ਰੱਖਿਆ, ਪ੍ਰੈਸ ਕਾਨਫਰੰਸ ਦੇ ਵਿੱਚ ਨਹੀਂ ਦੱਸਿਆ, ਹਾਲਾਂਕਿ ਉਹ ਸਾਰਿਆਂ ਨੂੰ ਪਤਾ ਸੀ। ਐਸਐਸਪੀ ਨੇ ਕਿਹਾ ਵੀ ਜਾਂਚ ਕਰ ਰਹੇ ਹਾਂ। ਹੁਣ ਇੱਕ ਮੈਂ ਵੀਡੀਓ ਦੇਖੀ, ਉਹ ਕਹਿੰਦੇ ਨਵਾਂ ਸ਼ਹਿਰ ਪੁਲਿਸ ਕੀ ਕਰਨ ਗਈ ਸੀ ਜੀ, ਨਵਾਂ ਸ਼ਹਿਰ ਜਲੰਧਰ ਦੀ ਪੁਲਿਸ ਕੀ ਕਰਨ ਗਈ ਸੀ, ਫਿਲੌਰ ਕਿਵੇਂ ਆ ਗਈ?
ਔਰ ਇੱਕ ਇਹ ਵੀ ਚਰਚਾ ਹੈ ਕਿ ਇੱਕ ਗੱਡੀ 'ਚ ਅੱਠ ਨੌ ਮੁਲਾਜ਼ਮ ਕਿਵੇਂ ਵਿੱਚ ਬੈਠੇ ਸੀ ਅੜ ਕੇ।
ਤੁਸੀਂ ਹੁਣ ਇਹ ਦੇਖੋ, ਹੁਣ ਫਿਲੌਰ ਇੱਕ ਨਵਾਂ ਸ਼ਹਿਰ ਅੱਡਾ, ਨਵਾਂ ਸ਼ਹਿਰ ਨੂੰ ਜਿੱਥੋਂ ਬੱਸਾਂ ਜਾਂਦੀਆਂ ਨੇ ਉਹਨੂੰ ਨਵਾਂ ਸ਼ਹਿਰ ਅੱਡਾ ਕਹਿੰਦੇ ਨੇ। ਉਹਨਾਂ ਨੇ ਐਫ ਆਈ ਆਰ 'ਚ ਲਿਖਿਆ ਵੀ ਅਸੀਂ ਨਵਾਂ ਸ਼ਹਿਰ ਅੱਡੇ ਤੋਂ ਆ ਰਹੇ ਸੀ, ਉਹ ਫਿਲੌਰ ਦਾ ਹਿੱਸਾ। ਮਤਲਬ ਫੇਰ ਪੁਲਿਸ ਨੇ ਇਹ ਨਹੀਂ ਕਿਹਾ ਵੀ ਉਹ ਨਸ਼ੇ ਵੇਚਦਾ, ਉਹਨਾਂ ਨੇ ਕਿਹਾ ਚਾਰ ਗ੍ਰਾਮ ਫੜੀ ਗਈ ਆ। ਆਪਾਂ ਨੂੰ ਦੇਖਣ ਨੂੰ ਲੱਗਦਾ ਵੀ ਚਾਰ ਗ੍ਰਾਮ ਕੀ ਹੁੰਦੀ ਆ ਯਾਰ, ਇਹ ਤਾਂ ਕੋਈ ਗੱਲ ਹੀ ਨਹੀਂ ਹੁੰਦੀ। ਚਾਰ ਗ੍ਰਾਮ ਦੀਆਂ ਚਾਲੀ ਖੁਰਾਕਾਂ ਬਣਦੀਆਂ ਨੇ, ਮਤਲਬ ਐਡਾ ਤੇਜ਼ ਤੇ ਤਿੱਖਾ ਨਸ਼ਾ ਚਾਲੀ ਦਿਨ ਦੀ ਇੱਕ ਬੰਦੇ ਦੀ ਖੁਰਾਕ ਆ। ਮੈਂ ਕਹਿੰਦਾ ਜੇ ਅੰਮ੍ਰਿਤਪਾਲ ਦੇ ਪਿਤਾ ਨੂੰ ਭਰੋਸਾ ਇੰਨਾ ਸੀ, ਉਹ ਕਹਿ ਸਕਦਾ ਵੀ ਸਾਡਾ ਬੇਟਾ ਨਹੀਂ ਸੀ ਜੇ ਇਹੋ ਜਿਹਾ, ਹੋ ਸਕਦਾ ਜਿਹੜਾ ਉਹਦੇ ਨਾਲ ਹੋਵੇ, ਉਹਦੇ ਕੋਲੇ ਹੋਵੇ, ਜਾਂ ਉਹਦੇ ਕੋਲੋਂ ਫੜਿਆ ਗਿਆ ਹੋਵੇ, ਸਾਨੂੰ ਬਦਨਾਮ ਕਰਨ ਲਈ ਪਾਇਆ ਜਾ ਰਿਹਾ। ਜਾਣੀ ਜੋ ਨੁਕਤੇ ਉਹ ਸਾਹਮਣੇ ਉਭਾਰ ਰਹੇ ਨੇ ਉਹਨਾਂ 'ਚ ਕੋਈ ਦਮ ਨਹੀਂ ਹੈ। ਜਿਹੜਾ ਹੁਣ ਇਹ ਸਵਾਲ ਆ ਵੀ ਪੁਲਿਸ ਨੇ ਰਿਮਾਂਡ ਮੰਗਿਆ ਦਸ ਦਿਨ ਦਾ, ਉਹਨਾਂ ਨੇ ਦਿੱਤਾ ਨਹੀਂ। ਠੀਕ ਆ, ਅਗਲਾ ਕਹਿੰਦਾ ਵੀ ਇਹ ਖਾਂਦਾ ਉਨੀ ਉਹ ਫੜਿਆ ਗਿਆ, ਉਹੀ ਕੇਸ ਬਣਾਇਆ। ਇਹ ਤੋਂ ਰਿਮਾਂਡ ਦੀ ਤਾਂ ਲੋੜ ਉਹਦੀ ਸੀ ਨਾ ਜਿਹਤੋਂ ਖਰੀਦਿਆ ਸੀ। ਪੁਲਿਸ ਉਹਦਾ ਰਿਮਾਂਡ ਕਿਉਂ ਨਹੀਂ ਮੰਗਦੀ? ਜੇ ਤੁਸੀਂ ਚੇਨ ਫੜਨੀ ਆ ਜਾਂ ਇਹਦਾ ਤਾਂ ਚਲੋ ਇਹ ਕਹਿ ਸਕਦੇ ਇਹ ਵੀ ਇਕੱਲਾ ਇੱਥੋਂ ਨਹੀਂ ਲਿਆ, ਇਹਨੇ ਹੋਰਾਂ ਤੋਂ ਵੀ ਲਿਆ ਹੋਊਗਾ, ਜੇ ਉਹ ਇਮਕਾ ਧਿਮਕਾ, ਜਿਵੇਂ ਉਹ ਕਹਿੰਦੇ ਨੇ ਡੋਪ ਟੈਸਟ ਪੋਜ਼ੀਟਿਵ ਆ ਗਿਆ। ਡੋਪ ਟੈਸਟ ਪੋਜ਼ੀਟਿਵ ਆ ਹੋਰ ਨਸ਼ੇ ਦਾ ਵੀ ਆ ਸਕਦਾ, ਜ਼ਰੂਰੀ ਨਹੀਂ ਇਕੱਲੇ ਇਹਦਾ ਹੀ ਹੋਵੇ, ਜਿਵੇਂ ਆਪਾਂ ਦੇਖਿਆ ਕਬੱਡੀ ਖਿਡਾਰੀਆਂ ਦਾ ਹੁੰਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਆ, ਕਿਉਂਕਿ ਜਥੇਬੰਦੀ ਕੋਈ ਹੈ ਨਹੀਂ, ਹੁਣ ਪਰਿਵਾਰ ਇਹ ਸਾਰੇ ਕਾਸੇ 'ਚ ਮੂਹਰੇ ਰਿਹਾ। ਹੁਣ ਪਰਿਵਾਰ ਕੋਈ ਚੰਗੀ ਕਰਦਾ ਮਾੜੀ ਕਰਦਾ, ਉਹਦਾ ਸਿੱਧਾ ਅਸਰ ਅੰਮ੍ਰਿਤਪਾਲ ਦੀ ਸਿਆਸਤ 'ਤੇ ਪੈਣਾ ਹੁੰਦਾ। ਇਹ ਇਸ ਕਰਕੇ ਮੈਂ ਤਾਂ ਇਹ ਕਹੂੰਗਾ ਇਮਾਨਦਾਰੀ ਨਾਲ, ਮੈਂ ਤਾਂ ਇਹ ਸਵਾਲ ਮੈਨੂੰ ਪਹਿਲਾਂ ਵੀ ਪੁੱਛਿਆ ਗਿਆ, ਜੇ ਉਹਦੇ ਭਰਾ ਨੇ ਨਸ਼ਾ ਕੀਤਾ, ਠੀਕ ਹੈ, ਇਹਦਾ ਇੱਕ ਮਾੜਾ ਅਸਰ ਤਾਂ ਪੈਂਦਾ, ਐ ਲੱਗਣਾ ਦੀਵੇ ਥੱਲੇ ਹਨੇਰਾ। ਜੇ ਉਹਨੇ ਅੰਮ੍ਰਿਤ ਨਹੀਂ ਛਕਿਆ, ਇਹਦਾ ਵੀ ਮਾੜਾ ਅਸਰ ਪੈਂਦਾ। ਪਰ ਇਹਦੇ ਗੱਲ ਕਰਕੇ ਤੁਸੀਂ ਅੰਮ੍ਰਿਤਪਾਲ ਦੀ ਜਿਹੜੀ ਸਿਆਸਤ ਆ ਉਹਨੂੰ ਰੱਦ ਨਹੀਂ ਕਰ ਸਕਦੇ। ਉਹਦੀ ਸਿਆਸਤ ਆ ਜਿਹੜਾ, ਉਹਦਾ ਸਿਆਸੀ ਵਿਰੋਧ ਕਰੋ। ਹਾਂ, ਪਰ ਇਹ ਚੋਂ ਇੱਕ ਗੱਲ ਨਿਕਲਦੀ ਆ ਵੀ ਜਿਹੜਾ ਐਡਾ ਵੱਡਾ ਸੀ ਰੌਲਾ, ਨਸ਼ੇੜੀਆਂ ਦੇ ਨਸ਼ੇ ਛਡਾਤੇ, ਇੰਨੀ ਅੰਮ੍ਰਿਤ ਛਕਾਤੇ, ਉਹ ਮੁਹਿੰਮ ਦਾ ਤੁਹਾਨੂੰ ਅਸਰ ਕਿਤੇ ਦਿਖਾਈ ਦੇ ਰਿਹਾ?
ਕੇਰਾ ਇੱਕ ਵਾਰ ਇਹਨੇ ਟਕਸਾਲ ਤੇ ਹਮਲਾ ਕੀਤਾ ਵੀ ਟਕਸਾਲਾਂ ਨਹੀਂ ਕਰਦੀਆਂ, ਉਹਨਾਂ ਦਾ ਕੰਮ ਆ। ਹਰਨਾਮ ਸਿੰਘ ਧੁੰਮਾ ਜੋ ਇੰਚਾਰਜ ਨੇ ਟਕਸਾਲ ਦੇ, ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਤੇਰਾ ਕਿਹੜਾ ਅੰਮ੍ਰਿਤ ਸੰਚਾਰ ਤੇ ਤੂੰ ਕਿਹੜੇ ਨਸ਼ੇ ਛਡਾਉਣਾ ਸਾਨੂੰ ਦੱਸ। ਤੇਰੇ ਵਾਲਿਆਂ ਦਾ ਤਾਂ ਹਾਲ ਇਹ ਹੈ ਵੀ ਜਿਵੇਂ ਬੱਸ 'ਚ ਸਵਾਰੀ ਪਿਛਲੇ ਪਾਸੇ ਚੜ੍ਹਦੀ ਹੈ, ਮੂਹਰਲੇ ਪਾਸੇ ਉਤਰ ਜਾਂਦੀ ਹੈ। ਜਿਹੜੇ ਸਾਥੋਂ ਅੰਮ੍ਰਿਤ ਛਕਦੇ ਨੇ, ਉਹ ਨਸ਼ਾ ਛੱਡਦੇ ਨੇ, ਉਹ ਸਾਡੀ ਨਿਗਰਾਨੀ 'ਚ ਨੇ, ਪਤਾ ਉਹਨਾਂ ਦੇ ਨਾਲ ਭਾਈਚਾਰੇ ਨੇ ਵੀ ਇਹਨਾਂ ਨੇ ਅੰਮ੍ਰਿਤ ਛਕਿਆ ਸੀ ਤੇ ਇਹ ਦੇਖੋ ਜੀ ਇਹਨੇ ਅੰਮ੍ਰਿਤ ਤੋੜਤਾ।
ਤੁਸੀਂ ਇੱਕ ਗੱਲ ਕਹੀ ਹੈ ਕਿ ਅੰਮ੍ਰਿਤਪਾਲ ਦੀ ਆਪਣੀ ਜਿਹੜੀ ਸਿਆਸਤ ਹੈ ਉਹਨੂੰ ਰੱਦ ਨਹੀਂ ਕੀਤਾ ਜਾ ਸਕਦਾ ਇਸ ਗਤੀਵਿਧੀ ਨਾਲ, ਪਰ ਇਸ ਸਾਰੀ ਗਤੀਵਿਧੀ 'ਚ ਪੁਲਿਸ ਨੂੰ ਸ਼ੱਕੀ ਰੂਪ ਦੇ ਵਿੱਚ ਕੀ ਪਹਿਲਾਂ ਕੀਤੇ ਜਿਹੜੇ ਘਿਨਾਉਣੇ ਕੰਮ ਨੇ ਪੁਲਿਸ ਦੇ ਕੁਝ ਅਫਸਰਾਂ ਨੇ ਕੀਤੇ, ਉਹਦੇ ਕਰਕੇ ਪੁਲਿਸ ਹਾਲੇ ਵੀ ਸ਼ੱਕੀ ਹੈ? ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਹੋਣ ਜਾਂ ਆਮ ਲੋਕ ਵੀ ਹੋਣ, ਉਹ ਕਹਿੰਦੇ ਵੀ ਹੋ ਸਕਦਾ ਕਿ ਅੰਮ੍ਰਿਤਪਾਲ ਦੇ ਉੱਤੇ ਦਬਾਅ ਬਣਾਏ ਜਾਣ ਹੋਣ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਿਸ਼ਾਨਾ ਬਣਾ ਕੇ।
ਨਹੀਂ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇਹਦੇ ਨਾਲ ਉਹਦੇ ਕੀ ਦਬਾਅ ਬਣੂ ਜੀ। ਉਹਨੇ ਇੱਕ ਪੋਜੀਸ਼ਨ ਲੈ ਲਈ ਵੀ ਮੈਂ ਚੋਣ ਸਿਆਸਤ 'ਚ ਹਿੱਸਾ ਲੈਣਾ, ਭਾਰਤੀ ਸੰਵਿਧਾਨ ਦੀ ਸਹੁੰ ਖਾ ਲਈ, ਏਕਤਾ ਅਖੰਡਤਾ ਦੀ ਸਹੁੰ ਖਾ ਲਈ, ਇਹ ਕਿਹਾ ਵੀ ਜਿਹੜਾ ਮਾਮਲਾ ਮੇਰੇ ਜਿਸ ਕਰਕੇ ਮੈਂ ਇੱਥੇ ਆਇਆ ਮੈਂ ਉਹਦੀ ਸਹੁੰ ਚੁੱਕੂ, ਉਦੋਂ ਗਾਹਾਂ ਉਹ 'ਤੇ ਕੀ ਅਸਰ ਪਵਾਉਣਾ ਜੀ? ਮਤਲਬ ਜੇ ਉਹਨੇ ਕਾਂਟਾ ਤਾਂ ਬਦਲਿਆ ਨਾ ਜੀ, ਇਹ ਵੱਖਰੀ ਗੱਲ ਆ। ਉਹ ਬਾਹਰ ਆ ਕੇ ਸਿਆਸਤ ਆਪਣੀ ਜਿਹੜੀ ਪਹਿਲੀ ਸੀ, ਜਿਹੜੀ ਵੱਖਰਾ ਦੇਸ਼ ਬਣਾਉਣ ਦੀ ਸੀ, ਖਾਲਿਸਤਾਨ ਦੀ ਸੀ, ਜਿਹਦਾ ਜਿਹਦੇ ਵਿੱਚ ਉਹ ਕਹਿੰਦਾ ਸੀ ਮੈਨੂੰ ਕੀ ਹਲਕੇ ਕੁੱਤੇ ਨੇ ਵੱਢਿਆ, ਮੈਂ ਸੰਵਿਧਾਨ ਐਂ ਕਰਾਂ ਇਹ ਕਰਾਂ, ਉਹ ਇਸ ਕਰਕੇ ਦਬਾਅ ਦਬੂ ਪਾਉਣ ਵਾਲੀ ਗੱਲ ਨਹੀਂ ਲੱਗਦੀ। ਜਿਵੇਂ ਜਿੰਨੇ ਪੁਲਿਸ ਵਾਲੇ ਦੱਸ ਰਿਹਾ ਉਹਨਾਂ ਦੀ ਗੱਲ ਨੂੰ ਰੱਦ ਕਰਨ ਦਾ ਕੋਈ ਆਧਾਰ ਨਹੀਂ ਮੇਰੇ ਸਾਹਮਣੇ ਆ ਰਿਹਾ। ਹੁਣ ਜੇ ਮਤਲਬ ਬਦਨਾਮ ਹੀ ਕਰਨਾ, ਫਿਰ ਚਾਰ ਗ੍ਰਾਮ ਕਿਉਂ ਪਾਉਣੀ ਸੀ? ਕਿਲੋ ਵੀ ਪਾ ਸਕਦੇ ਸੀ। ਤੇ ਪੁਲਿਸ ਝੂਠੇ ਕੇਸ ਬਣਾਉਂਦੀ ਆ, ਪੁਲਿਸ ਦੀ ਭਰੋਸੇਯੋਗਤਾ ਖਤਮ ਆ। ਇਸ ਕਰਕੇ ਸੌਖੀ ਪੁਲਿਸ ਆ ਜਿਹੜੀ ਹੁਣ ਬਾਹਰਲੇ ਮੁਲਕਾਂ 'ਚ ਆ, ਪੁਲਿਸ ਤਿੰਨ ਤਿੰਨ ਮਹੀਨੇ ਜਾਂਚ ਕਰੀ ਜਾਂਦੀ ਆ, ਜਦੋਂ ਪੱਕੇ ਸਬੂਤ ਹੱਥ ਲੱਗਦੇ ਨੇ ਫੇਰ ਫੜਦੀ ਆ, ਫੇਰ ਵੀ ਉਹਨਾਂ ਦੇ ਕਈ ਕੇਸ ਰੱਦ ਹੋ ਜਾਂਦੇ ਨੇ। ਆਪਣੇ ਤਾਂ ਪੁਲਿਸ ਵਾਲੇ ਇਹ ਆ ਨਾ ਜੀ, ਪਹਿਲਾਂ ਫੜ ਕੇ ਫੇਰ ਸਬੂਤ ਇਕੱਠੇ ਕਰਨ ਲੱਗਦੇ ਨੇ,
ਉਹ ਵੀ ਦੇਖ ਕੇ ਕਿ ਸਾਹਮਣੇ ਵਾਲਾ ਕੌਣ ਹੈ।
ਹਾਂ ਬਿਲਕੁਲ, ਜਿਹਦੇ ਵਿੱਚੋਂ ਤਕੜਾ ਹੁੰਦਾ ਜਿਹੜਾ ਬਚ ਜਾਂਦਾ ਆ। ਹੁਣ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਨਾਲ ਦੇ ਫੜੇ ਨੇ, ਹੁਣ ਉਹ ਵੀਡੀਓ ਆ ਗਈਆਂ ਪੁਲਿਸ ਦੇ ਹੱਥ, ਜਿਹਦੀ ਪਛਾਣ ਹੁੰਦੀ ਗਈ ਬੁਲਾਉਂਦੇ ਗਏ, ਜਿਹੜਾ ਮੱਥਾ ਟੇਕ ਗਿਆ ਉਹ ਛੱਡਤਾ, ਗਰੀਬ ਬੰਦੇ ਜਿਹੜੇ ਫਸ ਗਏ, ਜਿਹੜੇ ਨਹੀਂ ਪੈਸੇ ਦੇ ਸਕਦੇ ਸੀ, ਤੀਹ ਪੈਂਤੀ ਮੁੰਡੇ ਅੰਮ੍ਰਿਤਸਰ ਜੇਲ੍ਹ 'ਚ ਬੈਠੇ ਨੇ। ਸੋ ਇਸ ਕਰਕੇ ਸਾਜ਼ਿਸ਼ ਵਾਲੀ ਗੱਲ ਕਹਿਣ ਤੋਂ ਮੈਨੂੰ ਤਾਂ ਲੱਗਦਾ ਬਚਾਅ ਕਰਨਾ ਚਾਹੀਦਾ, ਉੱਚ ਪੱਧਰੀ ਜਾਂਚ ਕਰਨੀ ਚਾਹੀਦੀ ਹੈ। ਦੇਖੋ ਜੇ ਇਹ ਗੱਲ ਆ, ਉਹ ਬੰਦਾ ਜੀਟੀ ਰੋਡ ਰਾਹੀਂ ਆਇਆ, ਕਿੰਨੇ ਥਾਂ ਤੇ ਟੋਲ ਪਲਾਜ਼ੇ ਨੇ, ਜੇ ਕਿਸੇ ਸ਼ਹਿਰ ਚੋਂ ਨਿਕਲਿਆ ਬਹੁਤ ਥਾਂ ਤੇ ਸੀਸੀਟੀਵੀ ਕੈਮਰੇ ਨੇ, ਉਹਨਾਂ ਦੀ ਸਾਰੀ ਫੁਟੇਜ ਸਾਹਮਣੇ ਆ ਸਕਦੀ ਹੈ। ਕੋਈ ਮਕਸਦ ਨਹੀਂ। ਉਹਨਾਂ ਦੇ ਫਾਦਰ ਕਹਿੰਦੇ ਨੇ ਵੀ ਬਾਘੇ ਪੁਰਾਣੇ ਕੋਈ ਮੁਜ਼ਾਹਰਾ ਕਰਨਾ ਸੀ, ਉੱਥੇ ਕਿਸੇ ਸੱਜਣ ਨੂੰ ਕਹਿਣ ਗਿਆ ਉਹ, ਸੱਜਣ ਨੂੰ ਤਾਂ ਟੈਲੀਫੋਨ ਰਾਹੀਂ ਵੀ ਕਿਹਾ ਜਾਂਦਾ ਜੀ। ਉਸ ਪਿੰਡ ਤੋਂ ਲੁਧਿਆਣੇ ਕਿਸੇ ਨੂੰ ਇਹ ਕਹਿਣਾ ਵੀ ਉੱਥੇ ਮੁਜ਼ਾਹਰੇ 'ਚ ਜਾਈਂ, ਇਹਦੀ ਕੋਈ ਤੁਕ ਨਹੀਂ ਬਣਦੀ।
ਇਹ ਜਿਹੜਾ ਜਿਹੜੀ ਚੀਜ਼ ਸਾਹਮਣੇ ਨਿਕਲ ਕੇ ਆਈ, ਇਹਦਾ ਤੁਹਾਨੂੰ ਨਹੀਂ ਲੱਗਦਾ ਕਿ ਸਿਆਸਤ ਵਿੱਚ ਜਿਹੜਾ ਫਾਇਦਾ ਚੁੱਕਣ ਦੀ ਕੋਸ਼ਿਸ਼ ਵੀ ਹੋਏਗੀ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਇੱਕ ਆਧਾਰ ਬਣਦਾ ਜਾ ਰਿਹਾ ਸੀ ਕਿ ਖੇਤਰੀ ਪਾਰਟੀ ਦੂਜੇ ਪਾਸੇ ਕੀ ਹਾਲ ਹੋਇਆ ਪਿਆ ਪਤਾ ਹੈ। ਹੁਣ ਉਧਰੋਂ ਜਿਹੜੇ ਬਾਗੀ ਅਕਾਲੀ ਸੀ ਉਹਨਾਂ ਦਾ ਅੰਮ੍ਰਿਤਪਾਲ ਦੇ ਘਰ ਜਾ ਕੇ ਉਹਨਾਂ ਦੇ ਮਾਪਿਆਂ ਨੂੰ ਮਿਲਣਾ, ਉਹ ਜੋੜ ਤੋੜ ਕਿਤੇ ਕਰਦੇ ਦਿਖਾਈ ਦੇ ਰਹੇ ਸੀ ਕਿ ਇੱਕ ਵਧੀਆ ਆਧਾਰ ਬਣਾ ਕੇ ਨਵੀਂ ਪੋਲਿਟਿਕਸ ਕਰਾਂਗੇ ਖੇਤਰੀ ਪਾਰਟੀ ਬਣਾ ਕੇ, ਉਸ ਦੇ ਉੱਤੇ ਤੇ ਅਸਰ ਨਹੀਂ ਦਿਖਦਾ ਇਸ ਘਟਨਾ ਦਾ?
ਨਹੀਂ, ਦੇਖੋ, ਕੋਈ ਵੀ ਘਟਨਾ ਹੁੰਦੀ ਆ ਉਹਦਾ ਚੰਗਾ ਮਾੜਾ ਅਸਰ ਤਾਂ ਪੈਂਦਾ ਹੁੰਦਾ। ਹੁਣ ਜਿਨ੍ਹਾਂ ਨੂੰ ਆਪਾਂ ਵੱਖਰੇ ਹੋ ਕੇ ਚੱਲ ਰਹੇ ਨੇ, ਬਾਗੀ ਅਕਾਲੀ ਨੇ, ਉਹਨਾਂ ਦਾ ਏਜੰਡਾ ਹੀ ਪੰਥਕ ਏਕਤਾ। ਜਦੋਂ ਉਹ ਇਹ ਕਹਿੰਦੇ ਨੇ ਵੀ ਪੰਥਕ ਏਕਤਾ ਹੋਵੇ, ਅਕਾਲੀ ਲੀਡਰਸ਼ਿਪ ਦੇ ਵਿੱਚ ਇਹਦੇ ਆਹ ਮਸਲਿਆਂ ਤੇ ਬਦਲਾਅ ਹੋਵੇ, ਜਿਹੜੀ ਉਹਨਾਂ ਨੇ ਗੱਲ ਕੀਤੀ ਆ, ਇਸ ਕਰਕੇ ਉਹਨਾਂ ਦੇ ਘਰੇ ਜਾਣਾ, ਗੱਲ ਕਰਨੀ, ਜਾਂ ਉਹਨਾਂ ਨੇ ਕਈ ਵਾਰ ਵੈਸੇ ਤਾਂ ਅਕਾਲੀਆਂ ਨੂੰ ਪਹਿਲਾਂ ਹੀ ਬੜੇ ਜ਼ੋਰ ਨਾਲ ਬੋਲਣਾ ਚਾਹੀਦਾ ਸੀ ਜਦੋਂ ਉਹਨੂੰ ਨਜ਼ਰਬੰਦ ਕੀਤਾ, ਪਰ ਹੋਇਆ ਇਹ ਵੀ ਇਹ ਉਲਟਾ ਬੋਲਦੇ ਰਹੇ ਮਜੀਠੀਆ, ਹਰਸਿਮਰਤ ਕੌਰ, ਫਿਰ ਚੁੱਪ ਕਰ ਗਏ। ਮਤਲਬ ਐਨ ਐਸ ਏ ਦਾ ਵਿਰੋਧ ਉਸੂਲੀ ਤੌਰ ਤੇ ਕਰਨਾ ਚਾਹੀਦਾ ਸੀ ਇਹਨਾਂ ਨੂੰ। ਜਦੋਂ ਮਨੁੱਖੀ ਹੱਕਾਂ ਬਾਰੇ ਤੁਹਾਡੀ ਸਮਝ ਕਿੰਨੀ ਪਰਿ ਪਰਪੱਕਤਾ, ਇਹ ਤਾਂ ਉਦੋਂ ਪਤੀ ਪਤਾ ਲੱਗਦਾ ਨਾ ਜਦੋਂ ਵਿਰੋਧੀ ਦਾ ਮਤਲਬ ਮਨੁੱਖੀ ਹੱਕ ਆ ਜਿਹੜਾ ਕੁਚਲਿਆ ਜਾਂਦਾ। ਸੋ ਇਸ ਕਰਕੇ ਇਹ ਇਹਦਾ ਚੰਗੇ ਮਾੜੇ ਅਸਰ ਤਾਂ ਪੈਣਗੇ। ਮਤਲਬ
ਜਿੱਥੇ ਕਿ ਇਹ ਮੁੱਦੇ ਦੀ ਸਿਆਸਤ ਹੈ, ਉਦੋਂ ਅਗਲਾ ਮੁੱਦਾ ਇੰਪੋਰਟੈਂਟ ਇਸ ਕਰਕੇ ਹੈ ਕਿਉਂਕਿ ਪੰਜਾਬ ਦੇ ਉਹਨਾਂ ਸਾਰੇ ਮੁੱਦਿਆਂ ਵਿੱਚੋਂ ਇੱਕ ਹੈ ਵੱਧ ਅਧਿਕਾਰਾਂ ਦੀ ਲੜਾਈ ਦੀ ਗੱਲ ਹੈ। ਵੱਧ ਅਧਿਕਾਰਾਂ ਦੀ ਲੜਾਈ ਦੀ ਗੱਲ ਬਹੁਤ ਹੁੰਦੀ ਹੈ, ਪਰ ਉਸ ਤੇ ਪਹਿਰਾ ਕਿਹਨੇ ਦੇਣਾ? ਜਿਹੜੇ ਸੱਤਾ 'ਚ ਹੁੰਦੇ ਆ ਉਹ ਦਿੰਦੇ ਨਹੀਂ। ਹੁਣ ਜਿਹੜੀ ਐਸ ਵਾਈ ਐਲ ਦਾ ਮੁੱਦਾ ਆਇਆ, ਹਰਿਆਣੇ ਦੀ ਚੋਣ ਪ੍ਰਚਾਰ ਦਾ ਹਾਲੇ ਆਗਾਜ਼ ਹੋਣਾ ਹੈ, ਇਹ ਵੀ ਨਹੀਂ ਪਤਾ ਕਿ ਚੋਣਾਂ ਦੀ ਤਰੀਕ ਕਿਹੜੀ ਹੈ। ਉਦੋਂ ਪਹਿਲਾਂ aam aadmi party ਨੇ ਇੱਕ ਸਾਂਝੀ ਉੱਥੇ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਮੁੱਖ ਮੰਤਰੀ ਨੂੰ ਪੁੱਛਿਆ ਜਾਂਦਾ ਹੈ ਕਿ ਇਹਦੇ ਬਾਰੇ ਤੁਹਾਡਾ ਕੀ ਸਟੈਂਡ ਰਹਿਣ ਵਾਲਾ ਇਹਨਾਂ ਚੋਣਾਂ 'ਚ, ਤਾਂ ਉਹ ਕਹਿੰਦੇ ਮਾਮਲਾ ਸਬ ਜੁਡੀਸ ਹੈ। ਤਾਂ ਇਸ ਦੇ ਨਾਲ ਕੀ ਸੰਕੇਤ ਮਿਲਿਆ ਉਸ ਬਿਆਨ ਦੇ ਨਾਲ?
ਦੇਖੋ, ਪਹਿਲੀ ਗੱਲ ਤਾਂ ਇਹ ਆ, ਸੱਤਾ 'ਚ ਆ ਕੇ ਵੱਧ ਅਧਿਕਾਰਾਂ ਲਈ ਹੋਰ ਵੱਧ ਜ਼ੋਰ ਨਾਲ ਲੜਿਆ ਜਾ ਸਕਦਾ ਹੁੰਦਾ। ਦੱਖਣੀ ਰਾਜਾਂ ਦੀ ਉਦਾਹਰਨ ਸਾਡੇ ਸਾਹਮਣੇ ਆ। ਉਹਨਾਂ ਨੇ ਕਿਹਾ ਵੀ ਤੁਹਾਡੀ ਐਜੂਕੇਸ਼ਨ ਪਾਲਿਸੀ ਆ ਜਿਹੜੀ, ਅਸੀਂ ਨਹੀਂ ਇਹ ਲਾਗੂ ਕਰਦੇ, ਜਿਹੜਾ ਤੁਸੀਂ ਨੀਟ ਰਾਹੀਂ ਆ ਸਾਰਾ ਜਿਹੜਾ ਸਕੈਂਡਲ ਨਿਕਲਿਆ, ਅਸੀਂ ਇਹ ਲਾਗੂ ਕਿਉਂ ਕਰੀਏ? ਫਿਰ ਲਗਾਤਾਰ ਉਹ ਵਿਰੋਧ ਕਰ ਰਿਹਾ। ਹੁਣ ਨਵੇਂ ਕਾਨੂੰਨ ਬਣੇ ਨੇ, ਉਹਨਾਂ ਨੇ ਪੂਰਾ ਉਹਦਾ ਵਿਰੋਧ ਕੀਤਾ, ਮੀਟਿੰਗਾਂ ਕੀਤੀਆਂ ਨੇ, ਤਿਆਰੀਆਂ ਕੀਤੀਆਂ ਨੇ, ਮੈਮੋਰੰਡਮ ਦੇ ਰਹੇ ਨੇ। ਪਰ ਪੰਜਾਬ ਜਿਹੜਾ ਸਭ ਤੋਂ ਮੋਹਰੀ ਸੀ ਇਹਨਾਂ ਗੱਲਾਂ ਖਾਤਰ, ਇੱਥੇ ਕੋਈ ਆਵਾਜ਼ ਨਹੀਂ ਨਿਕਲ ਰਹੀ, ਨਾ ਸਿੱਖਿਆ ਨੀਤੀ ਬਾਰੇ, ਨਾ ਰਾਜਾਂ ਦੇ ਵੱਧ ਅਧਿਕਾਰ ਖੋਹਣ ਬਾਰੇ, ਨਾ ਨਵੇਂ ਕਾਨੂੰਨਾਂ ਬਾਰੇ। ਮਤਲਬ ਇਸ ਤਰ੍ਹਾਂ ਚੁੱਪ। ਮਤਲਬ ਹਾਸੀ ਦੀ ਗੱਲ ਆ, ਜਦੋਂ ਪੰਜਾਬ ਸਰਕਾਰ ਕੇਂਦਰ ਸਰਕਾਰ ਨੂੰ ਚਿੱਠੀ ਲਿਖਦੀ ਆ ਵੀ ਇਹਨਾਂ ਦਾ ਸਾਨੂੰ ਪੰਜਾਬੀ ਅਨੁਵਾਦ ਕਰਕੇ ਦਿਓ, ਇਹਦਾ ਮਤਲਬ ਤੁਹਾਡੇ ਕੋਲੇ, ਚਲੋ ਤੁਸੀਂ ਨਹੀਂ ਕਰ ਸਕਦੇ, ਮੰਨ ਲਓ ਬਾਨਵੇਂ ਕੋਲੇ ਸਮਰੱਥਾ ਹੈ ਨਹੀਂ, ਤੁਹਾਡੇ ਕੋਲੇ ਸਾਰੀ ਅਫਸਰਸ਼ਾਹੀ, ਤੁਹਾਡੇ ਕੋਲੇ ਭਾਸ਼ਾ ਵਿਭਾਗ, ਕਿੰਨਾ ਕੁਛ ਆ। ਹੁਣ ਇੱਕ ਗੱਲ ਨੂੰ ਤੁਸੀਂ ਟਾਲਣ ਖਾਤਰ ਕਾਰਵਾਈ ਪਾਉਂਦੇ ਹੋ। ਸੋ ਇਸ ਕਰਕੇ ਵੱਧ ਅਧਿਕਾਰਾਂ ਖਾਤਰ ਸੱਤਾ 'ਚ ਹੁੰਦੇ ਲੜਿਆ ਜਾ ਸਕਦਾ, ਪਰ ਅਕਾਲੀ ਦਲ ਨੇ ਜਿਵੇਂ ਪਿੱਠ ਦਿੱਤੀ ਆ, ਜਿੱਡੀ ਵੱਡੀ ਪੰਜਾਬ 'ਚ ਲੜਾਈ ਲੜੀ ਆ, ਉਹਨੇ ਨਿਰਾਸ਼ ਲੋਕਾਂ ਨੂੰ ਬਹੁਤ ਕੀਤਾ। ਜਿਹੜੀ ਦੂਜੀ ਗੱਲ ਤੁਸੀਂ ਕਹਿੰਦੇ ਹੋ ਪਾਣੀਆਂ ਦੇ ਮਾਮਲੇ ਤੇ, ਐਸ ਵਾਈ ਐਲ ਦੇ ਮਾਮਲੇ ਤੇ, ਹੁਣ ਇਹ aam aadmi party ਇਹਨਾਂ ਮਾਮਲਿਆਂ 'ਚ ਸਭ ਤੋਂ ਵੱਧ ਕਸੂਤੀ ਫਸਦੀ ਹੈ।
ਪੰਜਾਬ ਵਿਧਾਨ ਸਭਾ ਨੇ ਦੋ ਵਾਰ ਸਰਬਸੰਮਤੀ ਨਾਲ ਮਤਾ ਪਾਸ ਕੀਤਾ, ਪੰਜਾਬ ਦੇ ਪਾਣੀਆਂ ਦਾ ਮਾਲਕ ਪੰਜਾਬ ਆ, ਦੂਜੇ ਰਾਜਾਂ ਨੂੰ ਜਾ ਰਿਹਾ ਜਿਹੜਾ ਪਾਣੀ, ਪੰਜਾਬ ਵਿਧਾਨ ਸਭਾ ਪੰਜਾਬ ਸਰਕਾਰ ਨੂੰ ਹਦਾਇਤ ਕਰਦੀ ਹੈ ਉਹਨਾਂ ਦੀ ਕੀਮਤ ਵਸੂਲਣ ਲਈ ਲੋੜੀਂਦੀ ਚਾਰਾਜੋਈ ਕਰੋ। ਇਹ 'ਚ ਭਾਜਪਾ ਵੀ ਸ਼ਾਮਲ ਆ, ਕਾਂਗਰਸ ਵੀ ਸ਼ਾਮਲ ਆ, ਅਕਾਲੀ ਦਲ ਵੀ ਸ਼ਾਮਲ ਆ, aam aadmi party ਵੀ ਸ਼ਾਮਲ ਆ। ਹੁਣ ਉਹ ਗੱਲ ਵੀ ਸਾਹਮਣੇ ਆ ਗਈ ਵੀ ਉੱਨੀ ਸੌ ਪਚਵੰਜਾ 'ਚ ਜਦੋਂ ਪਾਣੀ ਦਿੱਤਾ ਰਾਜਸਥਾਨ ਨੂੰ, ਉਹ ਮਿੰਟਾਂ 'ਚ ਲਿਖਿਆ ਹੋਇਆ ਇਹਦੀ ਪਾਣੀ ਦੀ ਕੀਮਤ ਅਗਲੀ ਮੀਟਿੰਗ 'ਚ ਤੈਅ ਕਰਾਂਗੇ। ਹੁਣ ਇਹ ਤੋਂ ਸਾਰੇ ਕਿਉਂ ਭੱਜਦੇ ਨੇ? ਸਾਰੀਆਂ ਪਾਰਟੀਆਂ ਇਹ ਤੋਂ ਕਿਉਂ ਭੱਜਦੀਆਂ ਨੇ? ਕਿਉਂਕਿ ਇਹ ਤੇ ਫਿਰ ਤੁਹਾਨੂੰ ਕਰਨਾ ਪਊ। ਤੁਸੀਂ ਰਾਜਾਂ ਨੂੰ ਚਿੱਠੀਆਂ ਲਿਖੋਗੇ ਵੀ ਸਾਡਾ ਆਹ ਹੱਕ ਆ, ਆਹ ਬਣਦਾ, ਕੋਈ ਡਾਇਲਾਗ ਗਾਹਾਂ ਚੱਲੂ ਨਾ ਜੀ। ਹੁਣ ਉੱਧਰਲੇ ਪਾਸੇ ਮੂੰਹ ਨਹੀਂ ਕਰਦੇ। ਜਿਹੜੀ ਗੱਲ ਨਾ ਨੌ ਮਣ ਤੇਲ ਹੋਣਾ ਤੇ ਨਾ ਰਾਧਾ ਨੱਚਣੀ ਆ, ਉਹਦੇ ਬਾਰੇ ਰੌਲਾ ਪਾ ਦਿੰਦੇ ਆ, ਐਸ ਵਾਈ ਐਲ ਨਹੀਂ ਕੱਢਣ ਦੇਵਾਂਗੇ।
ਪਰ ਇੱਕ ਸਮਾਂ ਇਹ ਵੀ ਸੀ ਜਦੋਂ ਤੁਪਕਾ ਤੁਪਕਾ ਵੀ ਨਹੀਂ ਜਾਣ ਦੇਣਾ, ਇਹ ਸ਼ਬਦ ਡਾਇਲੋਗ ਹੀ ਬਣ ਗਿਆ ਇੱਕ ਤਰ੍ਹਾਂ ਦਾ।
ਮੈਂ ਕਹਿੰਦਾ ਸੱਤਰ ਪਰਸੈਂਟ ਪਾਣੀ ਜਾ ਰਿਹਾ, ਕਹੀਂ ਜੋ ਤੁਪਕਾ ਨਹੀਂ ਜਾਣ ਦੇਣਾ। ਉਹਨਾਂ ਦੀ ਵੀ ਬੜੀ ਵੱਡੀ, ਉਹਨਾਂ ਦੀ ਵੀ ਰਣਨੀਤੀ ਇਹ ਆ ਵੀ ਜਿਹੜਾ ਅਸਲ ਮੁੱਦਾ ਪੰਜਾਬ ਦੇ ਪਾਣੀਆਂ ਦੀ ਮਾਲਕੀ ਤੇ ਉਹ ਤੋਂ ਕੀਮਤ ਵਸੂਲਣ, ਉਹ ਮੁੱਦਾ ਨਾ ਸਾਹਮਣੇ ਆਵੇ। ਜਦੋਂ ਚੋਣ ਆਉਂਦੇ ਐਸ ਵਾਈ ਐਲ ਦਾ ਢੰਡੋਰਾ ਪਿੱਟ ਦੋ। aam aadmi party ਦੀ ਪੰਜਾਬ ਦੇ ਹੱਕਾਂ ਬਾਰੇ ਸਪਸ਼ਟ ਕਿਸੇ ਬਾਰੇ ਵੀ ਪੋਜੀਸ਼ਨ ਨਹੀਂ। ਤੁਹਾਡੇ ਯਾਦ ਆ ਜਦੋਂ ਉੱਤਰੀ ਰਾਜਾਂ ਦੀ ਜੈਪੁਰ ਮੀਟਿੰਗ ਹੋਈ ਸੀ ਸ਼ਾਇਦ ਇੱਕ, ਉੱਥੇ ਹਰਿਆਣੇ ਵਾਲਿਆਂ ਨੇ ਕਿਹਾ ਸੀ ਚੰਡੀਗੜ੍ਹ ਦੇ ਵਿੱਚੋਂ ਸਾਨੂੰ ਅੱਡ ਵਿਧਾਨ ਸਭਾ ਬਣਾਉਣ, ਹਾਈ ਕੋਰਟ ਬਣਾਉਣ ਲਈ ਜ਼ਮੀਨ ਦਿਓ। ਉੱਥੇ ਨਹੀਂ ਇਹ ਬੋਲੇ। ਪਾਣੀਆਂ ਖਾਤਰ ਉੱਥੇ ਇਹ ਮੰਗ ਕਰਿਆ ਵੀ ਇਹਦੀ ਖਾਤਰ ਇੱਕ ਨਵਾਂ ਉਹ ਬਣਨਾ ਚਾਹੀਦਾ ਕਮਿਸ਼ਨ, ਜਿਹੜਾ ਜਿਹੜਾ ਉਲਟਾ ਇਸ ਗੱਲ ਦੇ ਅੰਤਰਰਾਜੀ ਕਮਿਸ਼ਨ
ਉਦੋਂ ਤਾਂ ਸਗੋਂ ਨਵੀਂ ਇਮਾਰਤ ਮੰਗ ਲਈ ਗਈ ਸੀ ਕਿ ਨਿਊ ਚੰਡੀਗੜ੍ਹ ਸਾਨੂੰ ਵੀ।
ਆ ਆ ਕੇ ਫਿਰ ਭਗਵੰਤ ਮਾਨ ਨੇ ਇਹ ਕਹਿਤਾ ਸਾਨੂੰ ਵੀ ਦਿਓ ਜ਼ਮੀਨ। ਜਿਹਦਾ ਮਤਲਬ ਇਹਨਾਂ ਦੀ ਖੋਖਲੀ ਕਿੰਨੀ ਸੋਚ ਆ ਵੀ ਪੰਜਾਬ ਦੇ ਹੱਕ ਕੀ ਨੇ, ਮੁੱਦੇ ਕੀ ਨੇ, ਪੰਗੇ ਕੀ ਅੜੇ ਹੋਏ ਨੇ। ਹੁਣ ਇਹ ਤਾਂ ਨਿਕਲਣ ਦਾ ਰਾਹ ਇਹਨਾਂ ਦਾ। ਮੈਂ ਕਹਿੰਦਾ ਕਾਂਗਰਸ ਨੂੰ ਕਿਉਂ ਸਮੱਸਿਆ ਨਹੀਂ ਜੀ? ਪੰਜਾਬ ਕਾਂਗਰਸ ਕਹਿੰਦੀ ਸਾਡਾ ਪੰਜਾਬ ਦਾ ਸਟੈਂਡ ਆ, ਹਰਿਆਣੇ ਵਾਲੇ ਕਹਿੰਦੇ ਅਸੀਂ ਹਰਿਆਣੇ ਦਾ, ਸਾਡਾ ਆਹ ਸਟੈਂਡ ਆ। ਇਹ ਭਾਜਪਾ ਨੂੰ ਕਿਉਂ ਸਮੱਸਿਆ ਨਹੀਂ? ਉਹ ਕਹਿੰਦੇ ਪੰਜਾਬ ਦਾ ਅਸੀਂ ਪੰਜਾਬੀ ਆਹ ਸਟੈਂਡ ਆ, ਉਹਨਾਂ ਦਾ ਆਹ ਸਟੈਂਡ ਆ। ਇਹਨਾਂ ਦੇ ਖਾਤਰ ਸਮੱਸਿਆ ਇਹ ਆ, ਇਹ ਟੱਲੇ ਲਾਊ ਸਿਆਸਤ ਹੈ ਇਹਨਾਂ ਦੀ। ਕੀ ਸਬ ਜੁਡੀਸ ਆ ਜੀ, ਮੈਨੂੰ ਇਹ ਦੱਸੋ? ਕਦੋਂ ਦਾ ਦੋ ਹਜ਼ਾਰ ਚਾਰ ਦਾ ਉਹ ਐਕਟ ਪਾਸ ਕੀਤਾ ਹੋਇਆ, ਵਿਧਾਨ ਸਭਾ ਨੇ ਪਾਸ ਕੀਤਾ, ਅਮਲ ਦੇ ਵਿੱਚ ਫੈਸਲਾ ਹੋਇਆ ਹੋਇਆ ਨਾ ਸੁਪਰੀਮ ਕੋਰਟ ਦਾ।
ਸੁਪਰੀਮ ਕੋਰਟ ਨੇ ਤਾਂ ਸਗੋਂ ਇਹ ਹਦਾਇਤ ਦਿੱਤੀ ਸੀ ਕੇਂਦਰ ਨੂੰ ਕਿ ਪੁਲ ਦਾ ਕੰਮ ਕਰੋ, ਬਿਠਾ ਕੇ ਮਸਲਾ ਹੱਲ ਕਰੋ।
ਮੈਂ ਤੈਨੂੰ ਇਹ ਕਹਿਣਾ ਜੀ ਵੀ ਉਹਨਾਂ ਦੀ ਇਹਦੇ ਬਾਵਜੂਦ ਤੁਸੀਂ ਐਸ ਵਾਈ ਐਲ ਦੀ ਜ਼ਮੀਨ ਆ ਜਿਹੜੀ ਉਹ ਉਹ ਰੱਦ ਕਰਤੀ, ਕਿਸਾਨਾਂ ਨੂੰ ਕਾਗਜ਼ਾਂ 'ਚ ਵਾਪਸ ਵੀ ਦੇਤੀ, ਤੇ ਕਿਉਂਕਿ ਇਹਨਾਂ ਦੀ ਪੋਜੀਸ਼ਨ ਨਹੀਂ ਕੋਈ ਬਣਦੀ, ਇਸ ਕਰਕੇ ਸਬ ਜੁਡੀਸ ਕਹਿ ਕੇ ਟਾਲਤਾ। ਇਸ ਗੱਲ ਨੂੰ ਤਾਂ ਬਹੁਤ ਮਾਹਰ ਨੇ ਨਾ ਵੀ ਕਿਹੜੇ ਮੁੱਦੇ ਨੂੰ ਕਿਵੇਂ ਧਲਕਾਉਣਾ ਤੇ ਕਿਵੇਂ ਬਚਣਾ। ਹੁਣ ਹਰਿਆਣੇ ਦੀ ਚੋਣ, ਹਰਿਆਣੇ 'ਚ ਇਹਨਾਂ ਦਾ ਆਗੂ ਜਿਹੜਾ ਪ੍ਰਧਾਨ ਹੁੰਦਾ ਜਾਂ ਛੱਡ ਜਾਂਦਾ ਜਾਂ ਦੂਜੀ ਪਾਰਟੀ 'ਚ ਰਲ ਜਾਂਦਾ, ਹਰਿਆਣੇ 'ਚ ਕੋਈ ਆਗੂ ਹੈ ਨਹੀਂ। ਹੁਣ ਭਗਵੰਤ ਮਾਨ ਨੂੰ ਉੱਥੇ ਚੋਣ ਮੁਹਿੰਮ ਕਰਨੀ ਪੈਣੀ ਆ, ਕਿਉਂਕਿ ਹਰਿਆਣੇ ਦੇ ਹੱਕਾਂ ਲਈ ਤਾਂ ਉਹ ਬੋਲਣਗੇ ਨਾ ਜੀ, ਕਾਂਗਰਸ ਵੀ ਬੋਲੂ, ਭਾਜਪਾ ਵੀ ਬੋਲੂ। ਸੋ ਇਹਨਾਂ ਦੀ ਉੱਥੇ ਪੋਜੀਸ਼ਨ ਕੀ ਬਣਨੀ ਆ? ਸਿਰਫ ਇਹ ਕਹਿਣਾ ਵੀ ਦਿੱਲੀ ਵੀ ਸਾਡੀ ਸਰਕਾਰ ਆ, ਪੰਜਾਬ 'ਚ ਵੀ ਆ, ਆ ਵਿਚਾਲੇ ਗੰਢ ਜੋਟਾ ਆਪਾਂ ਕਰਨਾ, ਇੱਥੇ ਸਾਡੀ ਸਰਕਾਰ ਬਣੂ।
ਫਿਰ ਤੁਸੀਂ ਕਹਿੰਦੇ ਹੋ ਅਸੀਂ ਇਕੱਲੇ ਲੜਾਂਗੇ। ਤੁਸੀਂ ਕੀ ਕਹਿੰਦੇ? ਤੁਹਾਡੇ ਤੋਂ ਪਹਿਲਾਂ ਹੀ ਕਾਂਗਰਸ ਦੀ ਵਰਕਿੰਗ ਕਮੇਟੀ ਨੇ ਫੈਸਲਾ ਕਰ ਲਿਆ ਵੀ ਆਪ ਦੇ ਨਾਲ ਚੋਣ ਸਮਝੌਤਾ ਅਸੀਂ ਭਵਿੱਖ 'ਚ ਨਹੀਂ ਕਰਾਂਗੇ। ਜਿਹੜਾ ਦਿੱਲੀ ਤੇ ਪੰਜਾਬ, ਦਿੱਲੀ 'ਚ ਜੋ ਕੀਤਾ ਉਹਦਾ ਸਾਨੂੰ, ਦਿੱਲੀ ਤੇ ਹਰਿਆਣਾ 'ਚ ਜੋ ਕੀਤਾ ਨੁਕਸਾਨ ਹੋਇਆ।
ਇਹ ਸਮਝੌਤੇ ਤੇ ਇੱਕ ਗੱਲ ਤੁਹਾਨੂੰ ਕੀ ਸਮਝ ਆਉਂਦੀ ਆ ਮੋਟੀ ਮੋਟੀ, ਕਿਉਂਕਿ ਇੱਕ ਪਾਸੇ ਕਾਂਗਰਸ ਨੇ ਆਪਣੇ ਫੈਸਲੇ ਕੀਤੇ ਸੀ ਡਬਲਯੂ ਸੀ ਦੀਆਂ ਮੀਟਿੰਗਾਂ 'ਚ, ਇੱਕ ਪਾਸੇ ਇੱਕ ਇੱਕ ਕਰਕੇ ਜਿਹੜਾ ਸਮਝੌਤਾ ਟੁੱਟਦਾ ਜਾ ਰਿਹਾ। ਹੁਣ ਸਵਾਲ ਇਹ ਵੀ ਪੈਦਾ ਹੁੰਦਾ ਕਿ ਕੀ ਇਹ ਸਮਝੌਤਾ ਪਾਰਲੀਮੈਂਟ ਦੇ ਬਾਹਰ ਹੀ ਟੁੱਟ ਰਿਹਾ ਚੋਣਾਂ ਕਰਕੇ, ਜਾਂ ਕੱਲ੍ਹ ਨੂੰ ਅੰਦਰ ਕੋਈ ਡਿਸੀਜਨ ਇਹੋ ਜਿਹਾ ਭਾਜਪਾ ਨੇ ਜਾਂ ਐਨਡੀਏ ਦੀ ਸਰਕਾਰ ਨੇ ਲਿਆ, ਉਦੋਂ ਵੋਟ ਕਿਹੜੇ ਪਾਸੇ ਪਊਗੀ ਫਿਰ?
ਦੇਖੋ, ਇਹ ਸਮਝੌਤਾ ਸੀ ਲੋਕ ਸਭਾ ਦੀਆਂ ਚੋਣਾਂ ਲਈ ਇੰਡੀਆ ਗੱਠਜੋੜ ਬਣਿਆ ਸੀ। ਇਸ ਕਰਕੇ ਉਦੋਂ ਪਹਿਲਾਂ ਵੀ ਰਾਜ ਸਰਕਾਰਾਂ 'ਚ ਜਿਹੜੀਆਂ ਵੋਟਾਂ ਹੋਈਆਂ ਨੇ ਚੋਣਾਂ 'ਚ, ਉਹਨਾਂ ਦਾ ਵੱਖੋ ਵੱਖਰਾ ਇਸ ਤਰ੍ਹਾਂ ਦਾ ਰਿਹਾ। ਇੰਡੀਆ ਗੱਠਜੋੜ 'ਚ ਕਿੱਥੇ ਸੀ ਜੀ ਇਹ? ਨਾਂ ਹੀ ਸੀ, ਸਰੀਰ ਹੀ ਸੀ ਇਹਨਾਂ ਦਾ ਉੱਥੇ, ਰੂਹ ਤਾਂ ਇਹਨਾਂ ਦੀ ਮੋਦੀ ਵਾਲੇ ਏਜੰਡੇ ਤੇ ਫਿਰਦੀ ਸੀ। ਇੰਡੀਆ ਗੱਠਜੋੜ ਦੇ ਵਿੱਚ ਇਹਨਾਂ ਨੇ ਇੰਡੀਆ ਗੱਠਜੋੜ ਨੂੰ ਲੀਹੋਂ ਲਾਉਣ ਦੀ ਹਮੇਸ਼ਾ ਕੋਸ਼ਿਸ਼ ਕੀਤੀ। ਪਹਿਲੀ ਮੀਟਿੰਗ ਦੇ ਵਿੱਚ ਉਹ ਆਰਡੀਨੈਂਸ ਵਾਲਾ ਮਾਮਲਾ ਕਰ ਲਿਆ, ਦੂਜੇ ਦੇ ਵਿੱਚ ਕਿਹਾ ਚਿਹਰਾ ਲਿਆਓ, ਤੀਜੀ ਮੀਟਿੰਗ ਦੇ ਵਿੱਚ ਚਿਹਰਾ ਪੇਸ਼ ਕਰਤਾ ਖੜਗੇ ਸਾਹਿਬ ਦਾ, ਉਹ ਪਿੱਛੇ ਹਟ ਗਏ। ਇਸ ਕਰਕੇ ਇੰਡੀਆ ਗੱਠਜੋੜ ਨਾਲ ਇਹਨਾਂ ਦੀ ਇੱਕ ਸੁਰਤਾ ਹੋਈ ਹੋ ਨਹੀਂ, ਕਿਉਂਕਿ ਇੰਡੀਆ ਗੱਠਜੋੜ ਦੀਆਂ ਜਿਹੜੀ ਪਾਰਟੀਆਂ ਦੀ ਸੋਚ ਆ ਜਾਂ ਜਿਹੜੀ ਮੇਨ ਪਾਰਟੀ ਆ ਰਾਹੁਲ ਗਾਂਧੀ ਜੋ ਮੁੱਦੇ ਉਠਾ ਰਿਹਾ, ਗੱਲਾਂ ਉਭਾਰ ਰਿਹਾ, ਇਹਨਾਂ ਦੀ ਉਹਦੇ ਨਾਲ ਸਹਿਮਤੀ ਹੋਈ ਨਹੀਂ। ਸੋ ਇਸ ਕਰਕੇ ਇਕੱਲੇ ਲੜਨ, ਜੀ ਸਦਕੇ ਲੜਨ, ਲੋਕ ਕੀ ਹੁੰਗਾਰਾ ਦਿੰਦੇ ਨੇ, ਕੀ ਫੈਸਲਾ ਹੋਊਗਾ ਉਹ ਸਾਹਮਣੇ ਆਜੂ। ਕਿਉਂਕਿ ਇੱਕ ਗੱਲ ਤਾਂ ਇਹਨਾਂ ਨੇ ਦੇਖ ਲਈ ਵੀ ਜਿਮਨੀ ਚੋਣ ਕਿਵੇਂ ਜਿੱਤੀ ਜਾ ਸਕਦੀ ਹੈ। ਉਹ ਕੱਲੀ ਜਿੱਤੀ, ਜੇ ਕੱਲੀ ਪਹਿਲਾਂ ਜਲੰਧਰ ਦੀ ਜਿੱਤੀ, ਕੱਲੀ ਹੁਣ ਫਿਰ ਜਲੰਧਰ ਦੀ ਕਿਵੇਂ ਜਿੱਤੀ? ਸਾਰੇ ਉਹ ਢੰਗ ਤਰੀਕੇ ਵਰਤ ਕੇ ਜਿੱਤੀ ਜਿਨ੍ਹਾਂ ਦੇ ਖਿਲਾਫ ਲਗਾਤਾਰ ਬੋਲਦੇ ਸੀ। ਹੁਣ ਇਹਦੇ ਵਿੱਚੋਂ ਤੁਸੀਂ ਕਹੋਗੇ ਤੁਸੀਂ ਵੱਡੇ ਹੋ ਗਏ ਤਾਂ ਹੋਣਾ ਨਹੀਂ। ਸੋ ਹਰਿਆਣੇ ਦੀ ਹੁਣ ਸਮੂਹਕ ਚੋਣ ਹੋਣੀ ਹੈ ਸਾਰੇ ਹਰਿਆਣੇ ਦੀ। ਜਦੋਂ ਤੁਸੀਂ ਤੇ ਕਾਂਗਰਸ ਇਕੱਠੇ ਸੀ ਲੋਕ ਸਭਾ ਦੀ ਚੋਣ ਤੁਸੀਂ ਵੀ ਹਾਰ ਗਏ ਉਦੋਂ, ਕਾਂਗਰਸ ਤਾਂ ਫਿਰ ਵੀ ਕੁਝ ਸੀਟਾਂ ਜਿੱਤ ਗਈ। ਸੋ ਇਸ ਕਰਕੇ ਮਾਨ ਦੀ ਚੁਟਕਲੇਬਾਜ਼ੀ ਵਾਲੇ ਆਉਣ ਵਾਲੇ ਦਿਨਾਂ 'ਚ ਹੋਰ ਤੁਹਾਨੂੰ ਸਾਹਮਣੇ ਆਊ, ਕਿਉਂਕਿ ਵਿਰੋਧਾਭਾਸ ਬਹੁਤ ਆਉਣਗੇ। ਐਂ ਤਾਂ ਚੱਲ ਨਹੀਂ ਸਕਦਾ ਵੀ ਅੱਧੀ ਤੇਰੀ ਆ ਮਲਾਜੇਦਾਰ, ਅੱਧੀ ਆ ਗਰੀਬ ਜੱਟ ਦੀ। ਜਾਂ ਇਹ ਕਹਿ ਦੇ ਵੀ ਹਰਿਆਣੇ ਦੀ aam aadmi party ਦਾ ਭਾਈ ਆਹ ਸਟੈਂਡ ਆ, ਪੰਜਾਬ ਦੀ aam aadmi party ਦਾ ਸਟੈਂਡ ਆ, ਗੱਲ ਖਤਮ। ਚੁਟਕਲਾ ਮਾਰ ਕੇ ਵੀ ਸਬ ਜੁਡਸ ਆ, ਲੋਕਾਂ ਨੂੰ ਬੇਵਕੂਫ ਬਣਾਉਣਾ ਕਦੋਂ ਤੱਕ ਚੱਲੂ? ਹੋਰ ਵੀ ਮਸਲੇ ਫੇਰ ਆਉਣਗੇ, ਰਾਜਧਾਨੀ ਦਾ ਵੀ ਆਊਗਾ, ਪੰਜਾਬੀ ਬੋਲਦੇ ਇਲਾਕਿਆਂ ਦਾ ਵੀ ਆਊਗਾ।
ਫਿਰ ਆਪਦੀਆਂ ਕਈਆਂ ਪਹਿਲੀਆਂ ਗੱਲਾਂ ਦੇ ਉੱਤੇ ਹੀ ਹੋਰ ਸਟੈਂਡ ਆ ਜਾਣਾ ਸਾਹਮਣੇ।
ਹਾਂ ਬਿਲਕੁਲ ਜੀ, ਮਤਲਬ ਇਹ ਤਾਂ ਟੱਲੇਬਾਜ਼ ਸਿਆਸਤ ਆਪਾਂ ਬਹੁਤ ਵਾਰ ਕਹੇ ਵੀ ਜਿੱਥੇ ਜਿਹੀ ਜਿਹੀ ਸੂਤ ਆਉਂਦੀ ਹੈ ਕਿੱਲੀ ਦੱਬ ਦੋ। ਸੋ ਇਹ ਇਸ ਕਰਕੇ ਹੁਣ ਜਿਵੇਂ ਲੋਕ ਸਭਾ 'ਚ ਕੀ ਹੋਇਆ ਜੀ, ਹੁਣ ਇੱਕ ਜਿਮਨੀ ਚੋਣ ਜਿੱਤ ਕੇ ਉਹ ਕਿਸੇ ਮੈਂ ਇੰਟਰਵਿਊ 'ਚ ਸੁਣ ਰਿਹਾ ਸੀ, ਜਿੰਨੇ ਜਸ਼ਨ ਮਨਾਏ ਨੇ ਕੋਈ ਡਾਕਟਰ ਭੱਟੀ ਨੇ, ਉਹ ਕਹਿੰਦੇ ਜਿਵੇਂ ਇਹ ਜਲੰਧਰ ਜਿੱਤ ਦੇ ਜਸ਼ਨ ਮਨਾ ਰਹੇ ਨੇ ਨਾ, ਕਹਿੰਦੇ ਮੈਨੂੰ ਉਹ ਕਹਾਵਤ ਯਾਦ ਆਉਂਦੀ ਹੈ ਵੀ ਖੁਸਰਿਆਂ ਦੇ ਘਰ ਪੁੱਤ ਜੰਮ ਪਿਆ, ਕਹਿੰਦੇ ਚੁੰਮ ਚੁੰਮ ਕੇ ਮਾਰਤਾ ਉਹ। ਕਹਿੰਦੇ ਜਿਹੜੇ ਰੌਲੇ ਪਾ ਰਹੇ ਨੇ ਨਾ ਇਹ ਵੀ ਇਹ ਜਿੱਤ ਨੇ ਕੀ ਦਿਖਾਤਾ ਜੀ, ਇਹ ਜਿੱਤ ਨੇ ਕੀ ਦਿਖਾਤਾ ਜੀ। ਚਲੋ ਜਿੱਤ ਗਏ ਠੀਕ ਹੈ, ਵਧੀਆ, ਹਰਿਆਣੇ ਦੀ ਚੋਣ ਦੇ ਨਤੀਜੇ ਸਾਹਮਣੇ ਆ ਜਾਣਗੇ।
ਇੱਕ ਅਖੀਰ ਦੇ ਵਿੱਚ ਇੱਕ ਟਿੱਪਣੀ ਤੁਹਾਡੇ ਤੋਂ ਲੈਣੀ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦਾ ਖਲਾਰਾ ਹੈ, ਹੁਣ ਸਾਰੇ ਕਹਿੰਦੇ ਗੱਲ ਖੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹੁਕਮ ਕਿੰਨੇ ਕੁ ਸਖਤੀ ਨਾਲ ਆਉਂਦੇ ਨੇ, ਫੈਸਲਾ ਕੀ ਆਉਂਦਾ। ਉਹ ਲਾਸਟ ਟਿੱਪਣੀ ਕਰੋ ਕਿ ਉਹਦੇ ਵਿੱਚੋਂ ਕੀ ਸਾਰੀ ਗੱਲ ਉੱਥੇ ਹੀ ਖੜੀ ਹੈ ਜਾਂ ਫਿਰ ਹੋਰ ਵੀ ਰਸਤਾ ਹੈ ਇਹ ਸਾਰੀ ਸਿਆਸਤ ਨੂੰ ਠੀਕ ਰਾਹ ਤੇ ਚੱਲਣ ਦਾ?
ਪਹਿਲੀ ਗੱਲ ਤਾਂ ਜੋ ਅਕਾਲ ਤਖਤ ਸਾਹਿਬ ਕੋਲੇ ਮੁੱਦੇ ਉਭਾਰੇ ਨੇ, ਉਹ ਅਕਾਲੀ ਦਲ ਦੇ ਲੀਹੋਂ ਲਹਿਣ ਦੇ ਦੋ ਮੁੱਦੇ ਨੇ। ਸਰਸਾ ਸਾਧ ਪ੍ਰਤੀ ਤੁਹਾਡਾ ਰਵੱਈਆ ਕੀ ਸੀ? ਜਿਹੜੇ ਬੁੱਚੜ ਪੁਲਿਸ ਅਫਸਰ ਸੀ ਉਹਨਾਂ ਪ੍ਰਤੀ ਤੁਹਾਡਾ ਕੀ ਰਵੱਈਆ ਸੀ? ਮੁੱਦੇ ਤਾਂ ਹੋਰ ਕਿੰਨੇ ਨੇ। ਅਕਾਲੀ ਦਲ ਜਿਨ੍ਹਾਂ ਕਰਕੇ ਲੀਹ ਤੋਂ ਨਿਕਲਿਆ, ਉਹ ਤਾਂ ਸ਼ਿਕਾਇਤ ਦਾ ਪਾਰਟ ਹੀ ਨਹੀਂ। ਮਤਲਬ ਤੁਸੀਂ ਇਹ ਦੇਖ ਲਓ, ਉਹ ਸ਼ਿਕਾਇਤ ਦਾ ਤਾਂ ਇਹ ਵੀ ਹਿੱਸਾ ਨਹੀਂ ਬਣਿਆ ਵੀ ਜੰਮੂ ਕਸ਼ਮੀਰ ਬਾਰੇ ਪਾਰਟੀ ਨੇ ਜਿਹੜਾ ਸਟੈਂਡ ਲਿਆ ਸਾਡੇ ਮੌਲਿਕ ਬੁਨਿਆਦੀ ਸਿਧਾਂਤਾਂ ਦੇ ਉਲਟ ਲਿਆ। ਉਹਦੇ ਵਿੱਚ ਤਾਂ ਇਹ ਵੀ ਗੱਲ ਨਹੀਂ ਜਿਹੜਾ ਅੱਡ ਵੀ ਇੱਕ ਕੌਮ ਇੱਕ ਚੋਣ ਦੀ ਹਮਾਇਤ ਇਹਨਾਂ ਨੇ ਕੀਤੀ ਆ, ਭਾਜਪਾ ਨੂੰ ਬਿਨਾਂ ਸ਼ਰਤ ਹਮਾਇਤ ਕੀਤੀ ਆ। ਬਾਕੀ ਜਿਹੜਾ ਘੱਟ ਗਿਣਤੀ ਦੇ ਖਿਲਾਫ ਸੀ ਏ ਕਾਨੂੰਨ ਬਣਾਇਆ, ਸਿਟੀਜ਼ਨ ਅਮੈਂਡਮੈਂਟ ਐਕਟ, ਉਹਦਾ ਵੀ ਸਵਾਲ ਇਹ ਹੈ ਨਹੀਂ। ਸੋ ਇਸ ਕਰਕੇ ਉਹ ਤਾਂ ਇੱਕ ਸ਼ੁਰੂਆਤ ਆ। ਦੋ ਹਜ਼ਾਰ ਸੱਤ ਤੋਂ ਚੱਕਿਆ ਉਹਨਾਂ ਨੇ, ਦੋ ਹਜ਼ਾਰ ਸੱਤ ਤੋਂ ਪਹਿਲਾਂ ਜੋ ਕੁਝ ਹੋਇਆ ਉਹ ਹੁਣ ਆਪਾਂ ਵਾਰ-ਵਾਰ ਕਹਿੰਦੇ ਵੀ ਜੋ ਮੈਨੀਫੈਸਟੋ ਕੀਤਾ ਸੀ, ਜੋ ਵਾਅਦੇ ਕੀਤੇ ਸੀ, ਉਹਨਾਂ ਤੋਂ ਸ਼ਰੇਆਮ ਵਿਧਾਨ ਸਭਾ 'ਚ ਮੁੱਕਰੇ। ਉਹਨਾਂ ਦਾ ਨਤੀਜੇ ਫਰੀਦਕੋਟ ਤੇ ਹੁਣ ਖਡੂਰ ਸਾਹਿਬ ਤੋਂ ਸਾਹਮਣੇ ਆ ਰਿਹਾ ਨਾ। ਇਸ ਕਰਕੇ ਅਕਾਲ ਤਖਤ ਨੇ ਸਿਆਸਤ ਨਹੀਂ ਤੈਅ ਕਰਨੀ, ਨਾ ਅਕਾਲ ਤਖਤ ਨੇ ਲੀਡਰਸ਼ਿਪ ਤੈਅ ਕਰਨੀ ਹੈ। ਅਕਾਲ ਤਖਤ ਜੇ ਮੰਨਣਗੇ, ਉਹ ਕਹਿਣਗੇ ਜੇ ਤੁਸੀਂ ਇਹ ਗਲਤੀਆਂ ਕੀਤੀਆਂ, ਉਹਨਾਂ ਨੇ ਉਹਦੀ ਉਹ ਸਜ਼ਾ ਲਾਉਣੀ ਹੈ। ਪਰ ਅਕਾਲ ਤਖਤ ਇੱਕ ਸਭ ਤੋਂ ਵੱਡਾ ਮੁੱਦਾ ਤਾਂ ਤਿਲਕਾ ਗਿਆ ਨਾ ਜੀ, ਜਿਹੜਾ ਉਹਨਾਂ ਨੇ ਇਹ ਲਿਖਿਆ ਵੀ ਸੁਖਬੀਰ ਬਾਦਲ ਨੇ ਦਬਾਅ ਪਾਇਆ ਸਿੰਘ ਸਾਹਿਬਾਨ ਤੇ, ਤਾਂ ਹੁਕਮਨਾਮਾ ਉਹ ਜਾਰੀ ਹੋਇਆ, ਵਾਪਸ ਹੋਇਆ ਜਾਣੀ ਮਾਫੀ ਵਾਲਾ। ਇਸ ਕਰਕੇ ਸ਼੍ਰੋਮਣੀ ਕਮੇਟੀ ਨੇ ਇਸ਼ਤਿਹਾਰ ਦਿੱਤੇ, ਉਹ ਪਾਸਾ ਉਹਨਾਂ ਨੇ ਰੋਕ ਲਿਆ ਤੇ ਇਸ਼ਤਿਹਾਰ ਵਾਲੀ ਗੱਲ ਕੱਢ ਦਿੱਤੀ। ਹੁਣ ਸ਼੍ਰੋਮਣੀ ਕਮੇਟੀ ਤਾਂ ਇੱਕ ਮਿੰਟ 'ਚ ਜਵਾਬ ਦੇ ਦੂ ਇਹਦਾ ਵੀ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ ਸੀ ਜੀ, ਉਹਦਾ ਵਿਰੋਧ ਉੱਠਿਆ ਸੀ, ਸਿੰਘ ਸਾਹਿਬਾਨ ਦੇ ਫੈਸਲੇ ਦੇ ਹੱਕ 'ਚ ਪ੍ਰਚਾਰ ਲਈ ਕੀਤਾ, ਇੱਕ ਮਿੰਟ 'ਚ ਕਹੇ। ਪਰ ਸਿੰਘ ਸਾਹਿਬਾਨ ਦਾ ਫੈਸਲਾ ਕੀ ਸੀ, ਕਿਵੇਂ ਹੋਇਆ, ਉਹ ਤੋਂ ਤਿਲਕ ਰਹੇ ਨੇ। ਇਹ ਤੇ ਪਤਾ ਲੱਗਦਾ ਨਾ, ਜਿਹੜੀ ਝੁੰਦਾ ਕਮੇਟੀ, ਝੁੰਦਾ ਕਮੇਟੀ ਤੋਂ ਦੋ ਹੀ ਤਿਲਕ ਰਹੇ ਨੇ। ਝੁੰਦਾ ਕਮ ਆਪੇ ਤਿਲਕ ਗਿਆ, ਮੈਂ ਉਹਦੀ ਇੰਟਰਵਿਊ ਸੁਣੀ ਆ। ਝੁੰਦਾ ਕਮੇਟੀ ਸੀ ਜਿਹੜੀ, ਉਹ ਤੇਰਾਂ ਬੰਦਿਆਂ ਦੀ ਆਵਾਜ਼ ਨਹੀਂ ਸੀ, ਉਹ ਪੰਥ ਦੀ, ਅਕਾਲੀਆਂ ਦੀ, ਪੰਜਾਬੀਆਂ ਦੀ ਆਵਾਜ਼ ਸੀ, ਲੋਕਾਂ ਦੀ ਆਵਾਜ਼ ਸੀ, ਜਿਹਨੇ ਕਿਹਾ ਸੀ ਆਹ ਆਹ ਕੁਛ ਕਰੋ। ਉਹੀ ਸਵਾਲ ਨੇ ਸ਼੍ਰੋਮਣੀ ਕਮੇਟੀ ਨੂੰ ਯਾਦ ਕਰੋ, ਮੁੱਖ ਮੰਤਰੀ ਆ ਜਿਹੜਾ ਉਹ ਅਕਾਲੀ ਦਲ ਦਾ ਪ੍ਰਧਾਨ ਨਹੀਂ ਬਣ ਸਕਦਾ, ਜਿਹੜਾ ਜ਼ਿਲ੍ਹਾ ਪ੍ਰਧਾਨ ਆ ਉਹ ਚੋਣ ਨਹੀਂ ਲੜ ਸਕਦਾ। ਸ਼੍ਰੋਮਣੀ ਕਮੇਟੀ ਨੂੰ ਖੁਦ ਮੁਖਤਿਆਰ ਕਰੋ, ਉਹਦੇ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਬਣੂ ਉਹ ਐਮ ਐਲ ਏ ਜਾਂ ਮੰਤਰੀ ਨਹੀਂ ਬਣ ਸਕਦਾ। ਸੋ ਇਸ ਕਰਕੇ ਝੁੰਦਾ ਕਮੇਟੀ ਉਹ ਤੁਸੀਂ ਲਾਗੂ ਕਰ ਲਓ ਜੇ ਸਾਂਝੇ ਤੌਰ ਤੇ। ਅਕਾਲ ਤਖਤ ਦਾ ਜਥੇਦਾਰ ਇਹ ਕਹਦੇ ਲੀਹ ਵਾਲੇ ਪਾਸੇ ਪਾਉਣ ਵਾਲੇ ਗੱਲ ਤੁਰ ਜੂ। ਇਹ ਚੋਂ ਮੈਨੂੰ ਕੱਢਣ ਕਢਾਉਣ ਨੂੰ ਕੁਛ ਨਹੀਂ ਲੱਗਦਾ। ਲੀਡਰਸ਼ਿਪ ਨੂੰ ਬਦਲ ਦੋਗੇ, ਬਦਲ ਕੇ ਕੀ ਕਰੋਗੇ ਜਦੋਂ ਲਾਈਨ ਇਹ ਗਲਤ ਆ ਜਿਹੜੀ ਹੁਣ ਤੱਕ ਲਾਗੂ ਕੀਤੀ ਆ? ਤਿੰਨੇ ਪੱਖ ਬਦਲਣੇ ਪੈਣਗੇ। ਸਿਆਸੀ ਲੀਹ ਵੀ ਬਦਲਣੀ ਪਊ, ਲੀਡਰਸ਼ਿਪ ਵੀ ਬਦਲਣੀ ਪਊ, ਜਥੇਬੰਦਕ ਲਾਈਨ ਵੀ ਬਦਲਣੀ ਪਊ। ਜਥੇਬੰਦਕ ਢਾਂਚਾ ਸਾਰੀ ਖੋਰਤਾ ਜੀ। ਕਿੰਨੇ ਅਦਾਰੇ ਬਣ ਗਏ, ਕਿੰਨੇ ਜਨਰਲ ਸਕੱਤਰ, ਕਿੰਨੇ ਵਾਈਸ ਪ੍ਰਧਾਨ, ਕਿੰਨੇ ਕੋਰ ਕਮੇਟੀ ਮੈਂਬਰ, ਕਿੰਨੇ ਪੀਏਸੀ ਮੈਂਬਰ, ਹਰ ਇੱਕ ਦੇ ਚਿੱਠੀ ਹੱਥ 'ਚ ਫੜਾ ਦਿੰਦੇ ਨੇ। ਫੈਸਲਾ ਅਧਿਕਾਰ ਲੈਣ ਦਾ ਕਿਸੇ ਨੂੰ ਅਧਿਕਾਰ ਨਹੀਂ, ਸਿਰਫ ਇਹ ਦਿਖਾਉਣ ਦਾ ਅਧਿਕਾਰ ਆ ਵੀ ਇੰਨੇ ਮੇਰੇ ਨਾਲ ਨੇ। ਜੇ ਸਾਰੇ ਹੁੰਦੇ ਹੋਏ ਤੁਹਾਡਾ ਆਹ ਹਾਲ ਹੋ ਗਿਆ, ਪੰਥ ਰੁੱਸ ਗਿਆ ਤੁਹਾਤੋਂ, ਪੰਜਾਬ ਰੁੱਸ ਗਿਆ। ਜੇ ਤੁਸੀਂ ਕਹਿੰਦੇ ਹੋ ਨੜਿਨਵੇਂ ਪਰਸੈਂਟ ਨਾਲ ਨੇ, ਫਿਰ ਉਹ ਕੀ ਕਰ ਲੈਣਗੇ ਨੜਿਨਵੇਂ ਪਰਸੈਂਟ? ਵੋਟਾਂ ਤਾਂ ਤੁਹਾਨੂੰ ਕੋਈ ਪਾਉਂਦਾ ਨਹੀਂ। ਮੈਂ ਇੱਕ ਮੀਟਿੰਗ 'ਚ ਕਹਿਤਾ, ਮੈਂ ਕਿਹਾ ਚੋਣ ਚੋਰ ਨੇ ਸਾਰੇ। ਉਹ ਇੱਕ ਬੰਦਾ ਮੂਹਰੋਂ ਗੁੱਸੇ ਹੋਇਆ, ਜੀ ਚੋਰ ਕਹਿੰਦੇ ਹੋ ਤੁਸੀਂ? ਮੈਂ ਕਿਹਾ ਜਦੋਂ ਚੋਣਾਂ ਹੁੰਦੀਆਂ ਆਪਾਂ ਮੈਨੀਫੈਸਟੋ ਜਾਰੀ ਕਰਦੇ ਸੀ ਨਾ, ਉਹਨੂੰ ਆਪਾਂ ਕਹਿੰਦੇ ਲੋਕਾਂ ਨਾਲ ਐਮ ਓ ਯੂ ਆ, ਮੈਮੋਰੰਡਮ ਆਫ ਅੰਡਰਸਟੈਂਡਿੰਗ ਆ, ਸਾਨੂੰ ਸੱਤਾ ਦਿਓ ਅਸੀਂ ਆਹ ਦੇ ਦਾਂਗੇ। ਤੁਸੀਂ ਮੁੱਕਰਨ ਲੱਗ ਗਏ। ਸਵਾਲ ਉੱਠ ਖੜਿਆ ਵੀ ਇਹਨੂੰ ਕਾਨੂੰਨੀ ਦਸਤਾਵੇਜ਼ ਬਣਾਓ। ਤੁਸੀਂ ਉਹ ਛੱਡ ਗਏ, ਤੁਸੀਂ ਮੁੜ ਕੇ ਗਰੰਟੀਆਂ ਤੇ ਆ ਗਏ, ਮੋਦੀ ਕੀ ਗਰੰਟੀ ਹੈ, kejriwal ਕੀ ਗਰੰਟੀ ਹੈ। ਹੁਣ ਤੁਸੀਂ ਫਸੇ ਹੋਏ ਹੋ ਬੁਰੀ ਤਰ੍ਹਾਂ। ਹੁਣ ਮੈਨੀਫੈਸਟੋ ਦੀ ਥਾਂ ਐਲਾਨਨਾਮਾ ਜਾਰੀ ਕਰਤਾ, ਉਹਦੇ ਵਿੱਚ ਸਾਰੇ ਠੰਡੇ ਬਸਤੇ 'ਚ ਪਾਏ ਹੋਏ ਮੁੱਦੇ ਸੀ ਉਹ ਲਿਖਤੇ, ਪਰ ਦਿਖਾਏ ਨਹੀਂ, ਹਵਾ ਉਹਨਾਂ ਨੂੰ ਵੀ ਨਹੀਂ ਲਵਾਈ। ਸੋ ਇਸ ਕਰਕੇ ਬਿਨਾਂ ਏਜੰਡੇ ਤੋਂ ਜੇ ਕੋਈ ਚੋਣ ਜਿੱਤ ਜਾਂਦਾ, ਇਹ ਚੋਣ ਚੋਰ ਨਾ ਹੋਏ ਜੀ ਕੀ ਹੋਏ? ਹਾਂ, ਲੋਕ ਸਮਝ ਗਏ, ਉਹਨਾਂ ਨੇ ਕਹਿਤਾ ਵੀ ਅਸੀਂ ਚੋਰੀ ਨਹੀਂ ਹੋਣ ਦੇਣੀ ਸਾਡੀ ਚੋਣ, ਚਾਹੇ ਸਾਨੂੰ ਹੋਰ ਨਵੇਂ ਕਾਲੇ ਚੋਰ ਨੂੰ ਪਾਉਣੀ ਪੈ ਜੇ। ਸੋ ਇਹਨਾਂ ਗੱਲਾਂ ਨੂੰ ਸੰਬੋਧਿਤ ਹੋਣ ਦੀ ਲੋੜ ਆ। ਸੰਵਾਦ ਤੋਂ ਬਿਨਾਂ ਕੋਈ ਹੱਲ ਨਹੀਂ। ਆ ਮਹੇਸ਼ਿੰਦਰ ਗਰੇਵਾਲ ਜਿਹੜਾ ਟਾਰਾ ਮਾਰਦਾ ਨਾ, ਅਠਾਈ ਸੈਕਟਰ ਵਾਲਾ ਦਫ਼ਤਰ ਜਿੰਦਾ ਲਾਤਾ, ਚਾਬੀ ਗੁੰਮ ਹੋ ਗਈ। ਪੰਥ ਇਕੱਠਾ ਹੋਏ ਬਿਨਾਂ ਕਿਸੇ ਰਾਹ ਨਹੀਂ ਪਿਆ ਜਾਣਾ, ਇਕੱਠਾ ਹੋਣਾ ਪਊ ਪੰਥਕ ਮਾਰਗ ਸੇ।
ਬਹੁਤ ਸ਼ੁਕਰੀਆ ਜੀ। ਮਾਲਵਿੰਦਰ ਸਿੰਘ ਮਾਲੀ ਜੀ ਹੋਰਾਂ ਨੇ ਇਹਨਾਂ ਦੋ ਤਿੰਨ ਅਹਿਮ ਮੁੱਦਿਆਂ ਤੇ ਆਪਣੀ ਗੱਲਬਾਤ ਰੱਖੀ ਹੈ, ਵਿਚਾਰ ਰੱਖੇ ਹੈ। ਤੁਸੀਂ ਇਹਨਾਂ ਮੁੱਦਿਆਂ ਬਾਰੇ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ।